ਪੁੱਛਣਾ ਤੂੰ ਯਾਦ ਰੱਖੇਗਾ, ਯਾਦ ਉਹ ਜ਼ਰੂਰ ਰੱਖੂਗਾ ਜਦੋਂ ਉਹਨੇ ਭੈਣ ਚੋਦ ਕਿਸੇ ਕੰਮ ਦੇ ਨਾ ਦਿੱਤੇ। ਯਾਦ ਜ਼ਰੂਰ ਰੱਖੂਗਾ, ਇਹ ਮੰਨਣ ਵਾਲੀ ਗੱਲ ਹੈ। ਮੈਂ ਹਰ ਇੱਕ ਡਾਕਟਰ ਨੂੰ ਆਹਨਾ ਵੀ ਹੈ, ਮੈਂ ਕਿਹਾ ਯਾਰ ਤੁਸੀਂ ਆਖ ਦਿੰਦੇ ਕਿਸੇ ਦਾ ਕੋਈ ਲਿਖ ਕੇ ਦੇ ਦਿੰਦੇ ਵੀ ਇਹ ਬਲੀਡਰ ਐਡਾ ਚੌੜਾ ਹੋ ਜਾਂਦਾ, ਬਲੀਡਰ ਐਡਾ ਚੌੜਾ ਹੋ ਜਾਂਦਾ, ਬਲੀਡਰ ਹੁੰਦਾ ਕਿਉਂ ਨਹੀਂ?
ਸਹੀ ਗੱਲ ਆ। ਹਾਂ। ਬਿਲਕੁਲ।
ਪੁੱਛਣਾ ਤੂੰ ਯਾਦ ਰੱਖੇਗਾ, ਯਾਦ ਉਹ ਜ਼ਰੂਰ ਰੱਖੂਗਾ ਜਦੋਂ ਉਹਨੇ ਭੈਣ ਚੋਦ ਕਿਸੇ ਕੰਮ ਦੇ ਨਾ ਦਿੱਤੇ। ਯਾਦ ਜ਼ਰੂਰ ਰੱਖੂਗਾ, ਇਹ ਮੰਨਣ ਵਾਲੀ ਗੱਲ ਹੈ। ਨਾਲੇ ਹੁਣ ਇੰਨੀਆਂ ਸਹੂਲਤਾਂ ਨਾ, ਜਿਹੜਾ ਕਹਿੰਦਾ ਹੁਣ ਆਹ ਦਵਾਈਆਂ, ਆਹ ਮੈਡੀਕਲ ਦੀ ਦਵਾਈ ਦੇ ਇਹਨੂੰ ਬਈ ਲੀਟਰ ਐਂ ਹੋ ਜਾਊਗਾ।
ਹਾਂ।
ਜਿਹੜਾ ਕਿਹੜਾ ਆਂਦਾ ਵੀ ਫਲਾਨੀ ਦਵਾਈ ਇਹ ਐਂ ਹੋ ਜਾਊਗਾ, ਬਈ ਡੱਕਾ ਨਹੀਂ ਕਿਸੇ ਨੇ ਕੀਤਾ, ਬਥੇਰੀਆਂ ਪਿਆਈਆਂ। ਸਾਡਾ ਚੋਰ ਤਲੀ ਲਾ ਕੇ ਖੜਦਾ, ਉਹ ਮੰਨਦਾ ਨਹੀਂ, ਬੁੜੀਆਂ ਤੋਂ ਪੈਸੇ ਵੀ ਮੱਲੋਂ ਮੱਲੀ ਲਈ ਜਾਂਦਾ।
ਹੂੰ। ਹੂੰ।
ਤੇ ਮੈਂ ਉਹਨੂੰ ਆਖਿਆ ਵੀ ਇਹਨਾਂ ਦੀ ਕਾਰ ਢੂਈ ਕਿਹੜੀ ਦੀ ਹਰੀ ਕਰਦੇ।
ਹਾਂ।
ਜਿਹੜਾ ਪਸ਼ੂ ਨਾ 9 ਬਰ 9।
ਇਹਨਾਂ ਦਾ ਮਤਲਬ ਇਹ ਹੁੰਦਾ ਬਈ ਇਹਨਾਂ ਕੋਲੇ ਬੱਕਰੀਆਂ ਚੰਗੀ ਵੀ ਹੈ ਤੇ ਮਾੜੀ ਵੀ ਹੈ।
ਹਾਂ ਹਾਂ, ਉਵੇਂ ਹੀ ਚੱਲੀ ਜਾਂਦਾ।
ਮਾੜੀ ਵੀ ਹੈ।
ਹਾਂ, ਜਿਹੜੀ ਮਾੜੀ ਦਾ ਮਾੜੇ ਵਾਲਾ ਉਹ ਜਿਹਾ ਰੇਟ ਲੱਗ ਜਾਂਦਾ, ਗਾਹਕ ਆ ਜਾਂਦਾ।
ਬਸ ਜਿਹੋ ਜਿਹਾ ਗਾਹਕ ਆ ਉਹ ਜਿਹਾ ਉਹਨੂੰ ਚੀਜ਼ ਮਿਲ ਜਾਂਦੀ ਹੈ।
ਹਾਂ, ਜਿਹੜਾ ਇਹਨਾਂ ਕੋਲੇ ਚੰਗੇ ਬੱਚੇ ਆ ਉਹਦਾ ਅੰਨੇ ਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਚੰਗਾ, ਉਹ ਚੰਗਾ ਰੇਟ ਹੀ ਮਿਲ ਜਾਂਦਾ।
ਹਾਂ, ਬਸ, ਹਾਂ,
ਚੰਗਾ ਮਿਲ ਜਾਂਦਾ।
ਹਾਂ, ਕਿਉਂਕਿ ਸੁੱਖ ਵਾਲੇ ਵੀ ਇਹਨਾਂ ਕੋਲੇ ਹੈਗੇ ਗਾਹਕ ਤੇ ਚੰਗਿਆਂ ਵਾਲੇ ਵੀ ਹੈਗੇ ਆ ਇਹਨਾਂ ਕੋਲੇ ਤਾਂ ਸਾਰੇ।
ਸਾਰੇ ਹੀ ਹੈ। ਮਾੜਾ ਜ਼ਿਮੀਂਦਾਰ ਤਕੜੇ ਘਰੋਂ ਮੈਂਹ ਲੈਂਦਾ
ਹੂੰ।
ਵੀ ਉਸ ਟਾਈਮ ਉਹਦਾ ਹੱਡ ਨਹੀਂ ਦਿੰਦਾ,
ਨਹੀਂ ਦੀਂਦਾ ਹੁੰਦਾ ਗਾ।
ਹੂੰ।
ਨਹੀਂ ਨਾ ਦਿੰਦਾ।
ਨਾ।
ਤੇ ਜਦੋਂ ਮੇਰੇ ਵਰਗੇ ਤੋਂ ਦਾਣਾ ਨਾ ਪਿਆ ਤੇ ਫਿਰ ਮੈਂ ਲਾਂਭਾ ਕਿਹਨੂੰ ਦੇਊਂਗਾ?
ਹੂੰ। ਸਹੀ। ਜਿਹੜੀਆਂ ਹੁਣ ਆਹ ਫਿਰਦੀਆਂ ਬਾਹਰ, ਇਹਨਾਂ ਨੂੰ ਕੌਣ ਗਲੂਕੋਜ਼ ਡੀ ਦਿੰਦਾ ਇਹਨਾਂ ਨੂੰ ਤੇ ਕੌਣ ORS ਦਿੰਦਾ?
ਹੂੰ।
ਉਹ ਘਰੇ ਬੈਠੇ ਉਹ ਖਰਚ ਕਰੀ ਜਾਂਦੇ, ਖਰਚ ਕਰੀ ਜਾਂਦੇ, ਮੁੜ ਕੇ ਜਾਂਦਾ ਚਿਰ ਤੱਕ ਤਜਰਬੇ ਬਾਹਲੇ ਕਰਨ ਲੱਗ ਪੈਂਦੇ ਆ, ਤਜਰਬੇ।
ਹੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ ਦੋਸਤੋ।
ਸਤਿ ਸ੍ਰੀ ਅਕਾਲ।
ਅੱਜ ਆਪਾਂ ਪਿੰਡ ਸਾਹਿਬ ਚੰਦ ਆਏ ਆ ਬਾਈ ਸ਼ੇਰ ਸਿੰਘ ਕੋਲੇ, ਜਿਨ੍ਹਾਂ ਦਾ ਬਹੁਤ ਹੀ ਪੁਰਾਣਾ ਬੱਕਰੀਆਂ ਦਾ ਕੰਮ ਹੈਗਾ ਤੇ ਇਹਨਾਂ ਦੇ ਪੀੜ੍ਹੀਆਂ ਦੇ ਵਿੱਚ ਇਹ ਕੰਮ ਸੀਗਾ। ਅੱਜ ਕੱਲ੍ਹ ਬਾਈ ਹੋਰੀ ਆਪ ਬੱਕਰੀਆਂ ਚਾਰਦੇ ਆ ਤੇ ਬੀਟਲ ਨਸਲ ਤੇ ਕੰਮ ਕਰਦੇ ਆ। ਤੇ ਨਾਲ ਹੈਗਾ ਬਾਈ ਗੁਰਜੀਤ ਸਿੰਘ ਜੀ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਬਹੁਤ ਵੀਡੀਓ ਇਹਨਾਂ ਦੀਆਂ ਆਪਣੇ ਚੈਨਲ ਤੇ ਆਈਆਂ। ਤੇ ਬਾਈ ਗੁਰਜੀਤ ਸਿੰਘ ਵੀ ਬਰਬਰੀ ਅਤੇ ਬੀਟਲ ਨਸਲ ਤੇ ਕੰਮ ਕਰ ਰਹੇ ਨੇ। ਤੇ ਅੱਜ ਬਾਈ ਸ਼ੇਰ ਨਾਲ ਗੱਲਾਂ ਬਾਤਾਂ ਕਰਾਂਗੇ। ਇਹਨਾਂ ਕੋਲੇ ਬਹੁਤ ਵਧੀਆ ਕੁਆਲਿਟੀ ਦੇ ਜਾਨਵਰ ਆ, ਤੁਹਾਨੂੰ ਜਾਨਵਰ ਵੀ ਦਿਖਾਵਾਂਗੇ ਹਨਾ। ਤੇ ਦੋ ਇਹਨਾਂ ਕੋਲੇ ਬਰੀਡਰ ਹੈਗੇ ਆ ਬੀਟਲ ਦੇ ਵਿੱਚ। ਤੇ ਆਜੋ ਗੱਲਬਾਤ ਸ਼ੁਰੂ ਕਰਦੇ ਆ, ਇਹਨਾਂ ਦੇ ਤਜਰਬੇ ਜਾਣਦੇ ਆ ਵੀ ਜਿਹੜੇ ਆਹ ਦਿਨ ਚੱਲ ਰਹੇ ਆ, ਇਹਨਾਂ ਦਿਨਾਂ ਦੇ ਵਿੱਚ ਬੱਕਰੀਆਂ ਦੀ ਕਿਵੇਂ ਦੇਖਭਾਲ ਕਰਨੀ ਚਾਹੀਦੀ ਆ, ਜਾਂ ਜਿਹੜੇ ਆਉਣ ਵਾਲੇ ਦਿਨ ਆ ਉਹਨਾਂ ਦਿਨਾਂ ਦੇ ਵਿੱਚ ਕੀ ਕੀ ਖਿਆਲ ਰੱਖਣੇ ਚਾਹੀਦੇ ਆ। ਬਾਈ ਸ਼ੇਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਕਿਵੇਂ ਆ ਆਪਣੇ ਜਾਨਵਰ, ਕਿਵੇਂ ਆ?
ਵਧੀਆ ਜੀ।
ਕਿੰਨੀਆਂ ਹੋ ਗਈਆਂ ਬੱਕਰੀਆਂ ਟੋਟਲ ਹੁਣ ਸਾਰੀਆਂ?
ਸਾਡੀਆਂ ਹੈਗੀਆਂ ਇਹ 70 ਕੁ ਨਗ ਹੈ।
70 ਨਗ ਆ ਸਾਰੇ ਆਪਣੇ ਕੋਲ। ਤੁਹਾਡੇ ਆਪਦੇ ਇਕੱਲਿਆਂ ਦੇ ਹੀ ਆ?
ਆਪਦੇ ਜੀ।
ਤੇ ਹੁਣ ਜਿਵੇਂ ਗੱਲ ਕਰੀਏ ਆਪਾਂ, ਚਰਾਈ ਹੈਗੀ ਆ ਤੁਹਾਡੇ ਕੋਲੇ, ਖੇਤ ਵਿਹਲੇ ਹੋਏ ਆ ਕਣਕ ਵਾਲੇ ਹਨਾ, ਇਹਨਾਂ ਦਿਨਾਂ ਦੇ ਵਿੱਚ ਬੱਕਰੀਆਂ ਦੀ ਸਿਹਤ ਕਿਵੇਂ ਰਹਿੰਦੀ ਹੈ, ਰਾਜੀ ਹੁੰਦੀਆਂ ਵਧੀਆ?
ਹਾਂ ਹਾਂ, ਹਾਂਜੀ ਹਾਂਜੀ, ਹੁਣ ਰਾਜੀ ਹੁੰਦੀਆਂ ਤਾਂ ਹੀ ਇਹਨੂੰ ਵਧਾ ਲੈਂਦੇ ਹਾਂ, ਮੁੜ ਕੇ ਅਸੀਂ ਵਿੱਚੋਂ ਵੇਚ ਦਿੰਦੇ ਹਾਂ।
ਅੱਛਾ ਜੀ।
ਹੁਣ ਜਿੰਨੇ ਜਿੰਨੇ ਦਾਣੇ ਆ, ਦਾਣਿਆਂ ਨਾਲ ਬੱਕਰੀਆਂ ਰਾਜੀ ਰਹਿੰਦੀਆਂ, ਨਾਲੇ ਦੁੱਧ ਵੀ ਦਿੰਦੀਆਂ। ਮੁੜ ਕੇ ਵਿੱਚੋਂ ਸੇਲ ਕਰ ਦਿੰਦੇ ਆ।
ਤੇ ਜਿਵੇਂ ਹੁਣ ਲੱਗਦੀਆਂ ਜਿਹੜੀਆਂ ਬੱਕਰੀਆਂ ਹਨਾ, ਬੰਦੀਆਂ ਹੁੰਦੀਆਂ, ਉਹ ਤੁਸੀਂ ਇਹ ਮਹੀਨੇ 'ਚ ਲਵਾ ਦਿੰਦੇ ਹੋ ਕਿ ਕਿਹੜੇ ਮਹੀਨੇ 'ਚ ਅੱਗੇ ਜਾ ਕੇ ਲਵਾਉਣੇ?
ਹਾਂ। ਨਾ ਜੀ, ਹਜੇ ਤੱਕ ਬੱਕਰੀ ਕੋਈ ਨਹੀਂ ਲੱਗੀ। ਇਦੋਂ ਪਹਿਲਾਂ ਹੋ ਗਿਆ ਬੱਕਰੀਆਂ ਨੂੰ ਅੱਜ ਮਹੀਨਾ ਮਹੀਨਾ ਬਣੀਆਂ ਨੂੰ, ਐਤਕੀ ਹਜੇ ਕੋਈ ਨਹੀਂ ਲੱਗੀ।
ਠੀਕ ਹੈ ਜੀ। ਹਜੇ ਕੋਈ ਨਹੀਂ ਲੱਗੀ, ਇਹ ਤੋਂ ਬਾਅਦ ਲੱਗਣਗੀਆਂ ਫਿਰ।
ਬੱਕਰੀਆਂ ਇਦੋਂ ਬਾਅਦ ਲੱਗਣੀਆਂ ਜਾਂ ਬੱਕਰੀਆਂ ਗੱਭਣਾਂ।
ਠੀਕ ਹੈ ਜੀ। ਜਦੋਂ ਫਿਰ ਆਪਾਂ ਸੁਬਾਹ ਘਰੋਂ ਤੋਰਦੇ ਹਾਂ ਬੱਕਰੀਆਂ, ਉਦੋਂ ਫਿਰ ਪਾਣੀ ਪੂਣੀ ਪਿਆ ਕੇ ਲਿਆਉਣੇ ਹੋ ਜਾਂ ਸਿੱਧੀਆਂ ਹੀ ਲੈ ਆਉਣੇ ਹੋ?
ਨਾ ਜੀ, ਘਰੇ ਟੱਬ 'ਚ ਪਾਣੀ ਦਾਣਾ ਪਾਈਦਾ ਕੋਈ ਕਿੱਲੋ 2 ਕਿੱਲੋ।
ਹੂੰ।
ਘਰੇ ਟੱਬ 'ਚ ਪੀ ਪੀ ਕੇ ਪਾਣੀ ਤੜਕੇ ਮਾੜਾ ਮੋਟੀ ਚਰਦੀਆਂ, ਇਹ ਘੰਟਾ 2 ਘੰਟੇ ਹੀ ਨਹੀਂ ਚਰਦੀਆਂ, ਆ ਕੇ ਬਹਿ ਜਾਂਦੀਆਂ ਛਾਵੇਂ, ਡੱਕੀਆਂ ਹੁੰਦੀਆਂ ਪਾਣੀ ਧਾਣੀ ਨਾਲ।
ਠੀਕ ਹੈ ਜੀ। ਅੱਛਾ।
ਉਦੋਂ ਬਾਅਦ ਇਹਨਾਂ ਨੇ ਫਿਰ ਚਰਨਾ। ਹੁਣ ਤੁਸੀਂ ਵੇਖੀ ਜਾਂਦੇ ਜਿਵੇਂ ਦਿਨ ਛਿਪਦਾ ਉਵੇਂ ਚਰਦੀਆਂ।
ਠੀਕ ਹੈ। ਠੀਕ ਹੈ ਜੀ।
ਇਹ ਤਿੰਨ ਚਾਰ ਰੋਹ ਵਿਖਾਉਂਦੀਆਂ ਬੱਕਰੀਆਂ ਆਥਣ ਨੂੰ, ਤੜਕੇ ਹੋਰ ਆ, ਦੁਪਹਿਰੇ ਹੋਰ ਆ, ਆਥਣੇ ਹੋਰ ਆ।
ਅੱਛਾ। ਜਦੋਂ ਫਿਰ ਇੱਥੋਂ ਰੱਜ ਕੇ ਜਾਂਦੀਆਂ ਸ਼ਾਮ ਨੂੰ, ਇਹ ਤੋਂ ਬਾਅਦ ਰਾਤ ਨੂੰ ਕੁਛ ਦਿੰਦੇ ਹੋ ਫੀਡ ਜਾਂ ਕੋਈ ਹੋਰ?
ਹਾਂ, ਕੁਛ ਨਹੀਂ ਦਿੰਦੇ, ਜਿਵੇਂ ਡੱਕੀਆਂ ਹੁੰਦੀਆਂ ਗਲਾ ਭੰਨੀ ਜਾਂਦੀਆਂ।
ਅੱਛਾ, ਤੇਲ ਤੂਲ ਗੱਭਣ ਬੱਕਰੀਆਂ ਨੂੰ?
ਕਿਸੇ ਨੂੰ ਕੁਛ ਨਹੀਂ ਦਿੱਤਾ ਜੀ,
ਕੁਛ ਨਹੀਂ ਦਿੱਤਾ ਕਦੇ। ਠੀਕ ਆ, ਐਂ ਵਧੀਆ ਤਿਆਰ ਰਹਿੰਦੀਆਂ ਹਨਾ।
ਜਮਾਂ ਜਮਾਂ ਕੁਛ ਨਹੀਂ ਹੁੰਦਾ। ਇਹਨਾਂ ਦਾ ਪੇਟ ਭਰਨਾ ਚਾਹੀਦਾ, ਰੱਜਣੀ ਚਾਹੀਦੀ ਬੱਕਰੀ।
ਠੀਕ ਆ, ਰੱਜਣੀ ਚਾਹੀਦੀ ਹੈ ਬੱਕਰੀ। ਠੀਕ ਹੈ ਜੀ।
ਸੁੱਕੀ ਲੱਕੜ ਨੂੰ ਕੁਛ ਕਰੀ ਜਾ ਹਰੀ ਨਹੀਂ ਹੁੰਦੀ।
ਹੂੰ।
ਤੇ ਬਾਈ ਗੁਰਜੀਤ, ਜਿਵੇਂ ਇਹ ਬਾਈ ਹੋ ਗਏ ਮਾਲ ਵਾਲੇ ਹਨਾ, ਜਿਹੜੇ ਬਾਹਰ ਬੱਕਰੀਆਂ ਚਾਰਦੇ ਆ, ਜਿਹੜੇ ਤੁਹਾਡੇ ਵਰਗੇ ਭਰਾ ਹੈਗੇ ਆ, ਘਰੇ ਰੱਖ ਕੇ ਬੱਕਰੀਆਂ ਚਾਰਦੇ ਆ, ਤੁਹਾਡਾ ਫਿਰ ਬਾਈ ਰੂਟੀਨ ਕਿਵੇਂ ਹੁੰਦਾ ਜਿਹੜੀਆਂ ਘਰੇ ਬੱਕਰੀਆਂ ਆਪਾਂ ਰੱਖਦੇ ਹੈਗੇ ਆ?
ਹਾਂਜੀ ਹਾਂਜੀ। ਹੂੰ। ਆਪਣਾ ਰੂਟੀਨ ਤਾਂ ਅੱਗੇ ਵੀ ਤੁਹਾਨੂੰ ਦੱਸਿਆ ਸੀਗਾ ਵੀ ਸੁਬਾਹ ਫੀਡ ਪਾਉਣੇ ਆਪਾਂ ਤਾਂ ਬਾਈ।
ਹਾਂਜੀ।
ਫੀਡ ਤੋਂ ਬਾਅਦ ਆਪਾਂ ਉਹਨਾਂ ਨੂੰ ਨੀਰਾ ਪਾ ਦਿੰਦੇ ਹਾਂ ਅਤੇ ਸ਼ਾਮ ਨੂੰ ਫੇਰ ਇਕੱਲਾ ਨੀਰਾ।
ਹੂੰ। ਠੀਕ ਹੈ ਜੀ।
ਪਾਣੀ ਰੱਖਦੇ ਹਾਂ ਉਹਨਾਂ ਨੂੰ ਤਾਜ਼ਾ ਅਤੇ ਪਾਣੀ ਦੇ ਵਿੱਚ ਕਿਤੇ ਮਿੱਠਾ ਸੋਡਾ ਪਾ ਦਿੰਦੇ ਹਾਂ, ਕਿਤੇ ਗੁੜ ਪਾ ਦਿੰਦੇ ਹਾਂ ਆਪਾਂ।
ਹੂੰ। ਠੀਕ ਹੈ ਜੀ।
ਵੀ ਡੇਲੀ ਰੂਟੀਨ ਦੇ ਵਿੱਚ ਉਹ ਵੀ ਨਹੀਂ ਪਾਉਂਦੇ ਗੇ, ਉਹ ਵੀ ਟੁੱਟਵੇਂ ਦਿਨਾਂ ਦੇ ਵਿੱਚ।
ਅੱਛਾ।
ਜਿਵੇਂ ਹੁਣ ਗਰਮੀ ਦੇ ਦਿਨ ਆ, ਹੁਣ ਗੁੜ ਵਧੀਆ, ਗੁੜ ਪਾ ਦਿਓ ਜਾਂ ਜਿਵੇਂ ਬਾਈ ਨੇ ਦੱਸਿਆ ਦਾਣਾ ਪਾ ਦਿਓ, ਵੀ ਦਾਣੇ ਵਾਲਾ ਪਾਣੀ ਪੀ ਲੈਣ ਅਤੇ ਵਧੀਆ ਰੱਜ ਜਾਂਦੀਆਂ।
ਹੂੰ। ਠੀਕ ਹੈ ਜੀ।
ਅਤੇ ਦਾਣਾ ਖਾਣ ਤੋਂ ਬਾਅਦ ਵੀ ਜਿਵੇਂ ਸਾਬਤਾ ਰੱਖ ਲਓ ਜਾਂ ਪੀਸਿਆ ਰੱਖ ਲਓ, ਜਿਵੇਂ ਮਰਜ਼ੀ ਖਾਣਾ ਚਾਹੀਦਾ, ਪਚ ਜਾਂਦਾ ਜਿਹੜਾ ਉਹਨਾਂ ਦੇ।
ਠੀਕ ਹੈ ਜੀ।
ਵੀ ਅਸੀਂ ਪਾਣੀ ਦਾ ਪਰਹੇਜ਼ ਨਹੀਂ ਕਰਦੇ ਗੇ, ਵੀ ਦਿਨੇ ਪਾਣੀ ਸੁਬਾਹ ਪਾਣੀ ਪਿਆ ਹੀ ਦਿੰਦੇ ਹਾਂ ਦਾਣਾ ਖਵਾਉਣ ਤੋਂ ਬਾਅਦ।
ਹਾਂਜੀ।
ਹਾਂ, ਬਸ ਆਪਣਾ ਤਾਂ ਇਹ ਰੂਟੀਨ ਆ ਬਾਈ।
ਬਾਈ ਖਰਚੇ ਦੀ ਗੱਲ ਕਰੀਏ, ਜਿਹੜਾ ਨੋਰਮਲ ਖਰਚਾ ਜਿਵੇਂ ਫੀਡ ਹੋ ਗਈ ਜਾਂ ਨੀਰਾ ਸੁੱਕਾ ਪਾਉਣੇ ਆ, ਇੱਕ ਬੱਕਰੀ ਦਾ ਤੁਸੀਂ ਕਿੰਨਾ ਖਰਚਾ ਮੰਨਦੇ ਹੋ ਡੇਲੀ ਦਾ?
ਹੂੰ। ਤੁਸੀਂ ਐਂ ਮੰਨ ਲਓ ਵੀ ਅੱਧਾ ਕਿੱਲੋ ਦੇ ਕਰੀਬ ਖਾ ਹੀ ਜਾਂਦੀਆਂ ਬਾਈ ਫੀਡ।
ਫੀਡ ਖਾ ਜਾਂਦੀ
ਹਾਂ,
15-16 ਰੁਪਈਏ ਦੀ ਹੋ ਗਈ ਜਿਵੇਂ ਹਨਾ।
ਮੌਜ ਨਾਲ 15-16 ਰੁਪਈਆਂ ਦੀ ਅਤੇ ਕਿੱਲੋ ਨੀਰਾ ਤਾਂ ਖਾ ਹੀ ਜਾਂਦੀਆਂ ਹੋਣਗੀਆਂ।
ਠੀਕ ਹੈ ਜੀ।
12-13 ਰੁਪਈਆਂ ਦਾ ਉਹ ਵੀ ਮੰਨ ਕੇ ਚੱਲੋ, 12 ਤੋਂ ਵੀ ਵੱਧ ਹੀ ਪੈ ਜਾਂਦਾ, ਕਿਉਂਕਿ
ਯਾਰ
30-40 ਨੂੰ ਉੱਪਰ ਜੇ
50 ਰੁਪਈਏ ਨੂੰ ਖਾ ਹੀ ਜਾਂਦੀ ਘਰੇ ਦਾ,
50 ਰੁਪਈਏ ਦਾ ਖਾ ਹੀ
50 ਰੁਪਏ ਖਾ ਜਾਂਦੇ।
50 ਰੁਪਈਏ ਦਾ ਬੱਕਰੀ ਘਰੇ ਖਾਊਗੀ।
ਜਾਂਦੀਆਂ।
ਠੀਕ ਹੈ ਜੀ।
ਪਤਾ ਕੀ ਕਾਰਨ ਆ ਨੀਰੇ ਦਾ? ਨੀਰੇ 'ਚੋਂ ਅੱਧੀ ਤਾਂ ਮਿੱਟੀ ਨਿਕਲ ਜਾਂਦੀ ਹੈ।
ਮਿੱਟੀ ਨਿਕਲ ਜਾਂਦੀ ਹੈ।
ਹੂੰ।
ਹਾਂ, ਉਹਦਾ ਦੁੱਗਣੇ ਰੇਟ ਹੀ ਪੈ ਜਾਂਦਾ ਆਪਾਂ ਨੂੰ।
ਠੀਕ ਹੈ ਬਾਈ।
ਹਾਂਜੀ।
ਜਿਵੇਂ ਆਪਾਂ ਗੱਲ ਕੀਤੀ ਸੀਗੀ ਬੱਕਰੀਆਂ ਜਿਵੇਂ ਅੱਜ ਕੱਲ੍ਹ ਘਟਾ ਰਹੇ ਆ ਬੰਦੇ ਹਨਾ, ਜੇ ਜ਼ਿਆਦਾ ਜਾਨਵਰ ਹੁੰਦੇ ਆ ਆਪਣੇ ਕੋਲੇ, ਜਿਵੇਂ ਤੁਹਾਡੇ ਕੋਲੇ 70 ਬੱਕਰੀਆਂ, ਜੇ ਇਸ ਤੋਂ ਵੀ ਜ਼ਿਆਦਾ ਹੋਣ ਫਿਰ ਤੁਹਾਨੂੰ ਦੂਰ ਲਿਜਾਣੀਆਂ ਪੈਂਦੀਆਂ ਜਾਂ ਓਨੇ ਥਾਂ 'ਚ ਹੀ ਰੱਜ ਜਾਂਦੀਆਂ?
ਜੀ ਦੂਰ ਤਾਂ ਭਕਾਈ ਹੈ, ਜਿੰਨੀ ਮਰਜ਼ੀ ਕਰਾ ਲਾ ਦੀ ਭਕਾਈ ਹੈ।
ਅੱਛਾ।
ਜਦੋਂ ਪੱਠਾ ਹੈ ਨਹੀਂ, ਦੂਰ ਵੀ ਨਹੀਂ ਹੋਊਗਾ।
ਠੀਕ ਹੈ ਜੀ।
ਵੀ ਕਿਹੜਾ ਕੋਈ ਪਾਸੇ ਬਰਾਨੀ ਇਲਾਕਾ ਪਿਆ ਜਾਂ ਕੋਈ ਵੀ ਵਿਹਲਾ ਪਿਆ। ਹੁਣ ਮਰਲਾ ਮਰਲਾ ਥਾਂ ਦਾ ਲੋਕਾਂ ਨੂੰ ਸਹਾਈ ਹੈ। ਵੀ ਹੁਣ ਆ ਮਹੀਨਾ 2 ਮਹੀਨੇ ਹੈ ਵਾਹਣ ਖੁੱਲੇ ਰਹਿਣਗੇ, ਉਦੋਂ ਬਾਅਦ ਸਾਨੂੰ ਵੀ ਘਟਾਉਣੀਆਂ ਪੈਂਦੀਆਂ।
ਝੋਨੇ ਲੱਗ ਜਾਂਦੇ ਹਨਾ।
ਹਾਂ, ਘਟਾਉਣੀਆਂ ਪੈਂਦੀਆਂ, ਪਰ ਨੀਰਾ ਅਸੀਂ ਉਦੋਂ ਫੇਰ ਵੀ ਨਹੀਂ ਪਾਉਂਦੇ।
ਅੱਛਾ।
ਫੇਰ ਵੀ ਅਸੀਂ ਥੋੜੀਆਂ ਕਰਕੇ ਵੇਲਾ ਪੂਰਾ ਇਹਨਾਂ ਦਾ ਕਰ ਦਈਦਾ।
ਜ਼ਿਆਦਾ ਦਿੱਕਤ ਕਿਹੜੇ ਮਹੀਨਿਆਂ 'ਚ ਆਉਂਦੀ ਹੈ ਵੀ ਜਦੋਂ ਬਾਹਰ ਜਮਾਂ ਹੀ ਨਹੀਂ ਚਰਾਈ ਹੁੰਦੀ ਉਦੋਂ ਆਪਾਂ?
ਪੋਹ ਮਾਘ ਚ ਆਉਂਦੀ ਹੈ।
ਉਹ ਮਾਘ 'ਚ ਜਦੋਂ ਪੂਰੀ ਠੰਡ ਹੁੰਦੀ ਹੈ, ਉਦੋਂ ਫਿਰ ਕੀ ਪਾਉਣੇ ਤੁਸੀਂ?
ਹਾਂ, ਪੋਹ ਮਾਘ ਚ ਆਉਂਦੀ, ਉਦੋਂ ਜੀ ਪਾਉਣੇ ਇਹਨਾਂ ਨੂੰ ਨੀਰਾ ਗਵਾਰੇ ਦਾ ਜਾਂ ਮੂੰਗਫਲੀ ਦਾ, ਜ਼ਿਆਦਾ ਤਾਂ ਗਵਾਰੇ ਦਾ ਹੀ ਪਾਉਣੇ ਅਸੀਂ।
ਠੀਕ ਹੈ ਜੀ।
ਜਦੋਂ ਠੰਡ 'ਚ ਗਵਾਰੇ ਦਾ ਗਰਮ ਹੁੰਦਾ, ਇਹਨਾਂ ਨੂੰ ਚੰਗਾ।
ਠੀਕ ਹੈ ਜੀ। ਦੂਜੀ ਗੱਲ ਆ ਗਈ, ਹੁਣ ਜਿਵੇਂ 70 ਜਾਨਵਰ ਆ ਤੁਹਾਡੇ ਕੋਲੇ ਹਨਾ, ਬੱਕਰੀਆਂ ਹੈਗੀਆਂ, ਇਹਨਾਂ ਦੇ ਬੱਚੇ ਵੀ ਆਉਂਦੇ ਆ, ਵੀ ਬੱਕਰੀਆਂ ਸੂੰਦੀਆਂ ਹੀ ਰਹਿੰਦੀਆਂ ਹੈਗੀਆਂ, ਬੱਚੇ ਫਿਰ ਤੁਸੀਂ ਕਿਵੇਂ ਸੇਲ ਕਰਦੇ ਹੋ, ਕਿੰਨੇ ਕਿੰਨੇ ਮਹੀਨਿਆਂ ਦੇ ਵੇਚ ਦਿੰਦੇ ਹੋ ਬੱਚੇ?
ਹੂੰ ਹੂੰ ਹਾਂ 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 ਹਾਂ। ਬੱਚੇ ਅਸੀਂ ਤਾਂ ਆਪਦਾ ਲੋਟ ਵੇ ਨੇ, ਜਿਵੇਂ ਕੋਈ ਗਾਹਕ ਆ ਜੇ ਉਵੇਂ ਦੇ ਦਈਏ।
ਉਵੇਂ ਦੇ ਦਿੰਦੇ।
ਹਾਂ, ਉਹ ਛੋਟਾ ਵੱਡਾ ਉਵੇਂ ਟਪਾ ਦਈਏ।
ਇਹਨਾਂ ਦਾ ਮਤਲਬ ਇਹ ਹੁੰਦਾ ਬਈ ਇਹਨਾਂ ਕੋਲੇ ਬੱਕਰੀਆਂ ਚੰਗੀ ਵੀ ਹੈ ਤੇ ਮਾੜੀ ਵੀ ਹੈ।
ਹਾਂ ਹਾਂ, ਉਵੇਂ ਹੀ ਚੱਲੀ ਜਾਂਦਾ।
ਮਾੜੀ ਵੀ ਹੈ।
ਹਾਂ, ਜਿਹੜੀ ਮਾੜੀ ਦਾ ਮਾੜੇ ਵਾਲਾ ਉਹ ਜਿਹਾ ਰੇਟ ਲੱਗ ਜਾਂਦਾ, ਗਾਹਕ ਆ ਜਾਂਦਾ।
ਬਸ ਜਿਹੋ ਜਿਹਾ ਗਾਹਕ ਆ ਉਹ ਜਿਹਾ ਉਹਨੂੰ ਚੀਜ਼ ਮਿਲ ਜਾਂਦੀ ਹੈ।
ਹਾਂ, ਜਿਹੜਾ ਇਹਨਾਂ ਕੋਲੇ ਚੰਗੇ ਬੱਚੇ ਆ ਉਹਦਾ ਅੰਨੇ ਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਚੰਗਾ, ਉਹ ਚੰਗਾ ਰੇਟ ਹੀ ਮਿਲ ਜਾਂਦਾ।
ਹਾਂ, ਬਸ। ਹਾਂ,
ਚੰਗਾ ਮਿਲ ਜਾਂਦਾ।
ਹਾਂ, ਕਿਉਂਕਿ ਸੁੱਖ ਵਾਲੇ ਵੀ ਇਹਨਾਂ ਕੋਲੇ ਹੈਗੇ ਗਾਹਕ ਤੇ ਚੰਗਿਆਂ ਵਾਲੇ ਵੀ ਹੈਗੇ ਆ, ਇਹਨਾਂ ਕੋਲੇ ਤਾਂ ਸਾਰੇ ਗਾਹਕ ਹੀ ਆ।
ਸਾਰੇ ਹੀ ਹੈ।
ਬੱਚੇ ਨੂੰ ਫਿਰ ਜੀ ਦੁੱਧ ਕਿੰਨਾ ਟਾਈਮ ਚੁੰਘਾਉਂਦੇ ਹੋ ਤੁਸੀਂ?
ਦੁੱਧ ਦਾ ਜੀ ਇਹਨੂੰ ਭਾਵੇਂ ਕਿੰਨਾ ਚਿਰ ਹੀ ਚੰਗਾਈ ਆ, ਦੁੱਧ ਉਹਦਾ ਜਵਾਬ ਨਹੀਂ ਦਿੰਦਾ, ਜਾਣੀ ਕਿ ਬੱਕਰੀ ਦੁਬਾਰੇ ਗੱਭਣ ਨਹੀਂ ਹੁੰਦੀ।
ਅੱਛਾ।
ਹਾਂ, ਹੁਣ ਐ ਮੇਰੇ ਕੋਲ ਪੱਟ ਫਿਰਦੀ, ਆਪ ਵੀ ਸੂਪੀ ਉਹ ਦੋ ਸੂਪੇ, ਬੱਕਰੀ ਵੀ ਦੁਬਾਰੇ ਸੂਪੀ, ਭੈਣ ਦੇ ਖਾਂਗ ਹੁਣ ਵੀ ਝੋਲਾ ਲਾ ਦੇ, ਹੁਣ ਚੁੰਗ ਜਾਂਦੀ ਹੈ,
ਹੂੰ। ਹਾਂ,
ਸਮਝ ਜਾਂਦੀ।
ਚੁੰਗ ਜਾਂਦੀਆਂ।
ਨਾਲੇ ਆਪ ਸੂਈ ਹੈ,
ਅੱਛਾ।
ਹੂੰ
ਕੀ ਕਰੇਗਾ।
ਠੀਕ ਹੈ ਜੀ।
ਹਾਂ,
ਜਿਹੜੇ ਜਿਵੇਂ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਸਮੱਸਿਆ ਬਹੁਤ ਆਉਂਦੀ ਹੈ, ਬੱਚਿਆਂ ਨੂੰ ਮੋਕ ਜੀ ਬੜੀ ਲੱਗਦੀ ਆ।
ਇਹ ਤਾਂ ਜੀ ਕੰਜਰਖਾਨਾ ਬਹੁਤ ਆ, ਸਾਡੇ ਨਾਲ ਆਪ ਬਹੁਤ ਭੈੜੀ ਹੁੰਦੀ ਹੈ।
ਅੱਛਾ।
ਇਹਨਾਂ ਦਾ ਅਸਲ ਨਾ ਕਿਸੇ ਬੰਦੇ ਨੂੰ ਵੀ ਭੇਤ ਐਡਾ ਹੀ ਨਹੀਂ।
ਨਹੀਂ ਹੈ।
ਨਾਲੇ ਹੁਣ ਇੰਨੀਆਂ ਸਹੂਲਤਾਂ ਨਾ, ਜਿਹੜਾ ਕਹਿੰਦਾ ਹੁਣ ਆਹ ਦਵਾਈਆਂ, ਆਹ ਮੈਡੀਕਲ ਦੀ ਦਵਾਈ ਦੇ ਨੂੰ ਬਈ ਲੀਟਰ ਐਂ ਹੋ ਜਾਊਗਾ, ਜਿਹੜਾ ਕਿਹੜਾ ਆਂਦਾ ਵੀ ਫਲਾਨੀ ਦਵਾਈ ਇਹ ਐਂ ਹੋ ਜਾਊਗਾ, ਬਈ ਡੱਕਾ ਨਹੀਂ ਕਿਸੇ ਨੇ ਕੀਤਾ, ਬਥੇਰੀਆਂ ਪਿਆਈਆਂ।
ਹਾਂ।
ਸਾਡਾ ਚੋਰ ਤਲੀ ਲਾ ਕੇ ਖੜਦਾ, ਉਹ ਮੰਨਦਾ ਨਹੀਂ, ਬੁੜੀਆਂ ਤੋਂ ਪੈਸੇ ਵੀ ਮੱਲੋਂ ਮੱਲੀ ਲਈ ਜਾਂਦਾ।
ਹੂੰ ਹੂੰ।
ਤੇ ਮੈਂ ਉਹਨੂੰ ਆਖਿਆ ਵੀ ਇਹਨਾਂ ਦੀ ਕਾਰ ਢੂਈ ਕਿਹੜੀ ਦੀ ਹਰੀ ਕਰਦੇ।
ਹਾਂ।
ਜਿਹੜਾ ਪਸ਼ੂ ਨਾ 9 ਬਰ 9 ਤੇ ਰੱਜ ਕੇ ਪੱਠੇ ਖਾਂਦਾ, ਉਹ ਪਸ਼ੂ ਆਟੋਮੈਟਿਕ ਹੀ ਰਾਜੀ ਰਹੂ।
ਸਹੀ ਹੈ,
ਉਹਦੇ ਤੇ ਦਵਾਈ ਕੰਮ ਕਰਦੀ ਹੈ।
ਬਿਲਕੁਲ।
ਹਾਂ, ਇੱਥੇ ਤੈਨੂੰ ਮੈਂ ਬੱਕਰੀਆਂ ਵਿਖਾ ਦਿੰਦਾ, ਦੋ ਤਿੰਨ ਬੱਕਰੀਆਂ ਸੀ, ਉਹਨੇ ਕਿਹੜਾ ਯਾਰ ਘੋੜਾ ਡਾਕਟਰ ਕੀ, ਕੋਈ ਡਾਕਟਰ ਨਹੀਂ ਸੱਦਿਆ, ਆਹ ਮੈਂ ਲਿਆ ਆਹ ਲਿਆ, ਸਾਰੀਆਂ ਸੀਸੀਆਂ ਭਾਤ ਭਾਤ ਦੀਆਂ ਪਈਆਂ। ਔਸ਼ੋਰ ਨੇ ਸਰੋਂ ਦਾ ਤੇਲ ਵੀ ਦੇਣਾ ਸ਼ੁਰੂ ਕਰਤਾ।
ਅੱਛਾ।
ਔਸ਼ੋਰ ਕੋਲੇ ਬੱਕਰੀ ਹੈ, ਉਹ ਬੱਕਰੀ ਦੇ ਭੈਣ ਦੀ ਨਾਲ ਕਰੋੜ ਸੁੱਕੀ ਪਈ ਹੈ।
ਗੱਲ ਉੱਥੇ ਹੀ ਆ ਜਾਂਦੀ ਜਿਹਦੀ ਜੜ ਚੰਗੀ ਆ,
ਬਸ
ਹੂੰ।
ਉਹਨੂੰ ਭਾਵੇਂ ਤੂੰ ਕਿਤੇ ਹੀ ਛੱਡ ਦੇ, ਉਹਨੇ ਤਾਂ ਹਰੀ ਰਹਿਣਾ।
ਯਾਰ ਆਪਣੇ ਆਪਣੇ ਵਾਲੀ ਗੱਲ ਹੈ, ਜਿਹੜੇ ਹੁਣ ਬੰਦਿਆਂ ਕੋਲੇ ਗਰੀਬ ਬੰਦੇ ਹੈ,
ਹੂੰ।
ਹਾਂ,
ਹਾਂ।
ਗਰੀਬ ਬੰਦੇ ਹੁਣ ਦੱਸ ਕਿੰਨਾ ਕੁ ਘਿਓ ਖਾਂਦੇ
ਕਿੰਨਾ ਕੁ ਖਾਂਦੇ ਆ
ਹਾਂ।
ਹੈ। ਬੁਰਸ਼ਾਂ ਵਰਗੇ ਮੁੰਡੇ ਪਏ ਆ ਭੈਣ ਚੋ, ਉਹਨਾਂ ਨੂੰ ਭਾਵੇਂ ਲੱਕੜਾਂ ਫੜਾ ਦੇ ਹਾਜ਼ਮ ਹੈ।
ਹਾਜ਼ਮਾ ਉਹਨਾਂ ਦੇ।
ਹੈਂ, ਇੱਥੇ ਹੁਣ ਭੈਣ ਦੋ ਰੋਟੀਆਂ ਵੱਧ ਖਾ ਲੈਣ ਤਾਂ ਦਰਦ ਮੰਨੀ ਜਾਂਦੇ ਆ, ਮੰਨੀ ਜਾਂਦੇ ਕਿ ਨਹੀਂ ਮੰਨੀ ਜਾਂਦੇ?
ਬਿਲਕੁਲ ਸਹੀ ਗੱਲ ਆ।
ਹੁਣ ਆਪਣੇ ਮਾਹੌਲ ਬੰਦਿਆਂ ਦੀ ਲੈ ਲਾ,
ਜਿਹੜਾ ਮੈਡੀਕਲ ਦਾ ਕੰਮ ਆ ਵੀ ਸੀਸੀਆਂ ਦਾ ਸਾਰੇ ਹੀ ਪਿਆਉਂਦੇ, ਮੇਰੇ ਵਰਗਾ ਵੀ ਪਿਆਉਂਦਾ, ਪਰ ਕੰਪੀਟੀਸ਼ਨ ਵਾਲਾ ਚੱਲ ਪਿਆ ਮੈਡੀਕਲਾਂ ਦੇ ਨਾਲ, ਕੰਪੀਟੀਸ਼ਨ ਚੱਲ ਪਿਆ।
ਸਾਰੇ ਹੀ ਪਿਆਉਂਦੇ ਆ। ਹਾਂ, ਸਾਰੇ ਠੱਗਾ ਵੱਗੀ ਆ ਭਰਾਵਾ, ਕੋਈ ਇਹਦੇ ਚ ਦਮ ਵਾਲੀ ਗੱਲ ਨਹੀਂ।
ਹਾਂ,
ਮੈਂ ਹਰ ਇੱਕ ਡਾਕਟਰ ਨੂੰ ਆਣਾ ਵੀ ਏ, ਮੈਂ ਕਿਹਾ ਯਾਰ ਤੁਸੀਂ ਆਖ ਦਿੰਦੇ ਕਿਤੇ ਦਾ ਕੋਈ ਲਿਖ ਕੇ ਦੇ ਦਿੰਦੀ ਏ ਵੀ ਇਹ ਬਲੀਡਰ ਐਡਾ ਚੌੜਾ ਹੋ ਜਾਂਦਾ, ਬਲੀਡਰ ਐਡਾ ਚੌੜਾ ਹੋ ਜਾਂਦਾ, ਬਲੀਡਰ ਹੁੰਦਾ ਕਿਉਂ ਨਹੀਂ?
ਸਹੀ ਗੱਲ ਆ। ਹਾਂ। ਹੂੰ। ਨਹੀਂ, ਕੰਪੀਟੀਸ਼ਨ ਆ ਬਈ ਉਹਦੇ ਵਿੱਚ, ਮਹਿੰਗਾਈ ਵੱਧ ਗਈ ਤੇ ਉਹਨਾਂ ਦਵਾਈਆਂ ਦਾ ਤੰਤ ਘਟ ਗਿਆ।
ਹੈਂ? ਹਾਂ, ਠੱਗਾ ਵੱਗੀ ਆ ਭਰਾਵਾ। ਇੱਕ ਦਿਨ ਮੈਂ ਸੀ ਨਾ ਸੌਵਾਂ ਪਾਵੇ ਬੰਦਾ ਯਾਰ, ਉਹ ਗਿਆਨੀ ਧਿਆਨੀ ਬੰਦਾ ਕਾਰ ਚ ਲਈ ਫਿਰੇ ਉਹ ਕੈਲਸ਼ੀਅਮ, ਤੇ ਸਾਰੇ ਬੰਦੇ ਨੂੰ ਸੌਵਾਂ ਪਾ ਦਿੱਤੀਆਂ ਉਹਨੇ।
ਨਹੀਂ ਨਹੀਂ ਨਹੀਂ, ਗਲਤ ਹੋ ਗਿਆ ਕੰਮ। ਹੂੰ
ਤੇ ਮੈਂ ਖਾਂ ਬੈਠਾ ਬੈਠਾ ਰੋਟੀ ਖਾਂਦਾ, ਮੈਂ ਬਾਹਰ ਆ ਗਿਆ, ਸਾਡੇ ਗੁਆਂਢੀ ਸੀ, ਉਹਨਾਂ ਨੇ ਇੱਕ ਕੈਨੀ ਲੈ ਲਈ ਜੀ 1500 ਦੀ।
ਹੂੰ
ਉਹ ਮੈਨੂੰ ਆਏ ਤੂੰ ਵੀ ਲੈ ਲਾ, ਬੱਕਰੀਆਂ ਨੂੰ ਪਿਆ ਦੀ। ਮੈਂ ਕਿਹਾ ਮੈਨੂੰ ਵੀ ਦੇ ਜਾ।
ਠੀਕ ਆ।
ਉਹ ਲਾਲ ਜੀ ਸੀ ਭੈਣ ਦੇ, ਐ ਖੋਰੀ ਚੱਲ ਤੇ ਉਹਦੇ 'ਚ ਡੱਬਾ ਪਾਉਂਦਾ ਸੀ, ਜਮਾਂ ਇੱਕ ਡੱਕਾ 100% ਵੀ ਨਹੀਂ ਕੰਮ ਕੀਤਾ ਉਹਨੇ, ਕੱਲੀ ਠੱਗਾ ਵੱਗੀ ਹੈ।
ਨਹੀਂ ਕਰਦੀਆਂ। ਹੂੰ।
ਅੱਗੇ ਹੁਣ ਨਾ ਕੋਈ ਇੰਨੀਆਂ ਦਵਾਈਆਂ ਬੱਕਰੀਆਂ ਨੂੰ ਦਿੰਦੇ ਸਾਂ ਯਾਰ, ਜਦੋਂ ਬੱਕਰੀ ਸਹੀ ਚਰੀ ਜਾਂਦੀ ਹੈ, ਆਪਾਂ ਦਵਾਈਆਂ ਅੜਾਈ ਆਉਣੀ।
ਤੁਸੀਂ ਤਾਂ ਇੰਨਾ ਟਾਈਮ ਹੋ ਗਿਆ ਤੁਹਾਨੂੰ, ਉਮਰ ਹਟਾਤੀ ਇਹ ਕੰਮ 'ਚ।
ਹਾਂ
ਹਾਂ ਹਾਂ
ਬੱਕਰੀ ਜਿਹੜੀ ਸਭ ਤੋਂ ਜ਼ਿਆਦਾ ਖੁਰਾਕ, ਬੱਕਰੇ ਵੀ ਤਿਆਰ ਕਰਨੇ ਆ ਜਾਂ ਬੱਕਰੀ ਆਪਾਂ ਰਾਜੀ ਕਰਨੀ ਆ, ਸਭ ਤੋਂ ਜ਼ਿਆਦਾ ਕਿਹੜੀ ਖੁਰਾਕ ਨੂੰ ਮੰਨਦੀ ਹੈ?
ਹਾਂ,
ਕਣਕ, ਮੱਕੀ ਜਾਂ ਕੋਈ ਨੀਰਾ? ਤੁਹਾਡੇ ਹਿਸਾਬ ਨਾਲ ਕਿਹੜੀ ਚੀਜ਼ ਨੂੰ ਛੇਤੀ ਬੱਕਰੀ ਮੰਨਦੀ?
ਯਾਰ ਜਿਹੜੀ ਨੂੰ ਚਾਹ ਕੇ ਚਰੇ, ਖੁਸ਼ ਹੋ ਕੇ ਚਰੇ ਬੱਕਰੀ, ਭਾਵੇਂ ਯਾਰ ਨੀਰਾ ਚਰੇ ਕੱਲਾ ਤੇ ਤਾਂ ਵੀ ਬੱਕਰੀ ਦੈਂਗੜੇ ਵਰਗੀ ਰਹੂਗੀ।
ਚਾਹ ਕੇ ਖੁਸ਼ ਹੋ ਕੇ ਖਾ। ਹੂੰ। ਕੱਲਾ ਹਰਾ। ਠੀਕ ਹੈ।
ਹਾਂ, ਜਿਹੜੀ ਬੱਕਰੀ ਨੂੰ ਨੱਕ ਮਾਰ ਕੇ, ਮਹਿ ਵਾਲੀ ਗੱਲ ਹੈ, ਜੇ ਨੱਕ ਹੀ ਮਾਰੀ ਗਿਆ ਪਸ਼ੂ ਖੁਸ਼ ਹੋ ਕੇ ਪੇਟ ਨਾ ਭਰਿਆ, ਫਿਰ ਉਹ ਬੱਕਰੀ ਰਾਜੀ ਨਹੀਂ ਹੁੰਦੀ।
ਹੂੰ। ਹਾਂ।
ਆਈਟਮਾਂ ਜਿੰਨੀਆਂ ਉਹਦੇ ਅੱਗੇ ਮਰਜ਼ੀ ਰੱਖ ਦੇ।
ਬਾਈ, ਮੈਂ ਜਿਹੜਾ ਤਜਰਬਾ ਕੀਤਾ ਯਾਰ, ਉਹਦੇ ਵਿੱਚ ਮੱਕੀ ਪਾਈ ਪਾਉਣਾ, ਮੈਂ ਤੁਹਾਨੂੰ ਅੱਗੇ ਵੀ ਦੱਸ ਦੇਣਾ, ਮੈਂ ਤਾਂ ਵੀ ਕੱਲੀ ਮੱਕੀ ਪਾਉਣਾ ਹਨਾ।
ਹਾਂ ਹਾਂ
ਹਾਂ।
ਐਤਕੀ ਮੈਂ ਜੌਂ ਲਿਆਂਦੇ ਆ ਵੀ ਚੱਲ ਸੀਜ਼ਨ ਚੱਲੀ ਜਾਂਦਾ ਜੌਂ
ਹੂੰ।
ਹਾਂ ਹਾਂ,
ਦਾ। ਜੌਂ ਨੂੰ ਖਾਂਦੀਆਂ ਜ਼ਰੂਰ ਆ, ਪਰ ਉਹ ਸਾਬਤ ਹੀ ਕੱਢੀ ਜਾਂਦੀਆਂ।
ਹੂੰ। ਕੱਢੀ ਜਾਂਦੀਆਂ।
ਸਾਫ ਹੀ ਕੱਢਦੀਆਂ।
ਹਾਂ, ਤੇ ਜਿਹੜੀ ਮੱਕੀ ਆ ਸਾਬਤੀ ਉਹ ਪਾਉਣਾ ਤੇ ਮੱਕੀ ਦਾ ਦਾਣਾ ਵੀ ਨਹੀਂ ਬਾਹਰ ਆਉਂਦਾ ਸਾਬਤਾ, ਜੌਂ ਕੱਢਦੀਆਂ।
ਜੌਂ ਕੱਢਦੀਆਂ ਇਹ ਗੱਲ।
ਜੌਂ ਕੱਢਦੀਆਂ ਆ, ਕਣਕ ਦੇ ਦਾਣੇ ਕੱਢਦੀਆਂ।
ਉਹ ਗੱਲ ਬਣੀ ਨਹੀਂ, ਜੌਂ ਤਾਂ ਲੈ ਜਾਂਦੇ, ਪਰ ਮੱਕੀ ਸਭ ਤੋਂ ਵਧੀਆ ਲੱਗੀ ਮੈਨੂੰ ਤਾਂ, ਮੱਕੀ ਨਾਲ ਰਾਜੀ ਵੀ ਹੁੰਦੀਆਂ ਬੱਕਰੀਆਂ।
ਬੱਕਰੀ ਨਾ ਹਾਂ ਰਾਜੀ ਹੁੰਦੀਆਂ ਬੱਕਰੀ, ਜਿਹੜੇ ਬੱਕਰੀ ਮੱਕੀ ਤੇ ਲੱਗ ਗਈ ਉਹ ਬੱਕਰੀ ਰਾਜੀ ਹੋਊਗੀ।
ਹਾਂ, ਲੱਗ ਗਈ ਜਿਹੜੀ ਮੱਕੀ, ਮੈਨੂੰ ਤਾਂ ਸਭ ਤੋਂ ਵਧੀਆ ਲੱਗੀ ਆ।
ਇੱਕ ਹੋਰ ਆ ਜੀ, ਜਿਹੜਾ ਸੁਣਦੇ ਆਪਾਂ ਵੀ ਮਾਲ ਵਾਲਾ ਬੰਦਾ ਜਾਨਵਰ ਨਾਲ ਬੜਾ ਮੋਹ ਨਹੀਂ ਕਰਦਾ। ਜਿਵੇਂ ਤੁਸੀਂ ਕੋਈ 10 ਬੱਕਰੀਆਂ ਲਿਆਂਦੀਆਂ, ਉਹ 'ਚ ਇੱਕ ਦੋ ਚੰਗੀਆਂ ਆ ਜਾਂਦੀਆਂ ਹਨਾ, ਜਿਹਨੇ ਗਾਂਹ ਵੇਚਣੀਆਂ ਅਗਲਾ ਕਹਿੰਦਾ ਯਾਰ ਵੇਚ ਪਰੇ, ਚੰਗੀ ਮਾੜੀ ਤਾਂ ਆਉਂਦੀ ਰਹਿੰਦੀ ਆ।
ਆਉਂਦੀ ਰਹਿੰਦੀ ਹੈ।
ਜਿਹੜਾ ਆਮ ਬੰਦਾ ਹੈਗਾ ਘਰੇ ਰੱਖਣ ਵਾਲਾ, ਉਹ ਚੰਗੀ ਕਿਰਾਂ ਘਰੇ ਰੱਖ ਲੈਂਦਾ, ਬਾਅਦ ਦੇ ਵਿੱਚ ਉਹ ਗੱਲ ਨਹੀਂ ਬਣਦੀ ਹਨਾ, ਜਿਵੇਂ ਸੋਚਿਆ ਹੁੰਦਾ, ਬੱਚੇ ਨਹੀਂ ਵਿਕਦੇ ਜਾਂ ਬੱਕਰੀ ਗਾਂਹ ਉਵੇਂ ਸੂਆ ਨਹੀਂ ਦਿੰਦੀ ਹਨਾ।
ਹੂੰ ਹੂੰ
ਤੁਹਾਡੀ ਫਿਰ ਕੀ ਹਿਸਾਬ ਕਿਤਾਬ ਸੋਚ ਹੁੰਦੀ ਆ ਵੀ ਚੰਗੀ ਬੱਕਰੀ ਆ ਗਈ ਉਹਨੂੰ ਰੱਖ ਲੈਂਦੇ ਹੋ ਜਾਂ ਜੇ ਰੇਟ ਮਿਲੇ ਵੇਚ ਦਿੰਦੇ ਹੋ?
ਬਈ ਜਿਹੜਾ ਬੰਦਾ ਵਪਾਰੀ ਨੇ, ਵਪਾਰੀ ਗਾਲ ਨਹੀਂ ਲੱਗਦਾ ਇਹਨਾਂ ਦੇ।
ਹੂੰ।
ਵਪਾਰੀ ਬੰਦਿਆਂ ਨੂੰ ਤਾਂ ਬੱਕਰੀ ਆ ਜੋ 5000 ਬਣ ਗਿਆ ਉਹਨਾਂ ਨੂੰ।
ਠੀਕ ਆ।
ਹਾਂ ਹਾਂ, ਉਹਨੇ ਤਾਂ ਦੋਹੇ ਗਾਈ ਜਾਣੇ ਆ, ਕੋਈ ਲੋੜ ਨਹੀਂ ਨਾ ਤੇਰੀ ਸਮੇਂ ਨਾ ਸਮੇਂ।
ਨਹੀਂ, ਸਹੀ ਹੈ ਗੱਲ ਇਹ। ਬਸ। ਹੂੰ।
ਸਮਝ ਨਾ।
ਹਾਂ, ਇਹ ਆ
ਠੀਕ।
ਵੀ ਇਹਨਾਂ ਦਾ ਇਹ ਕਹਿਣ ਦਾ ਭਾਵ ਇਹ ਆ ਵੀ ਇਹਨਾਂ ਨੇ ਬਲੱਡ ਲਾਈਨ ਤੇ ਕੰਮ ਨਹੀਂ ਕਰਨਾ।
ਬੱਕਰੀ। ਹਾਂ, ਇਹਨਾਂ ਜਿਹੜਾ ਵਪਾਰੀ
ਹਾਂ।
ਇੱਕ ਬੰਦੇ ਨੇ ਵਪਾਰੀ ਬਣ ਗਿਆ ਜਿਹੜਾ।
ਬਣ ਗਿਆ ਨਾ ਬਾਈ, ਜਿਹੜਾ ਵਪਾਰੀ ਜਾਂ ਜਿਹੜੀ ਹੁਣ ਆਪਣੀ ਰੱਖਣ ਵਾਲੀ ਚੀਜ਼ ਹੈ ਵੀ ਆਪਾਂ ਹੁਣ ਮੈਂ ਸਾਡੇ ਤੇ ਲੈ ਲਾ ਵੀ ਰੱਖਦੇ, ਅਸੀਂ ਕੋਈ 10 ਬੱਕਰੀਆਂ ਚੰਗੀਆਂ ਨਹੀਂ ਦੇ ਸਕਦੇ।
ਹਾਂ।
ਹੂੰ।
ਜਿਵੇਂ ਹੁਣ ਸਾਡੇ ਕੋਲ ਕੋਈ ਆ ਜਾਂਦਾ ਯਾਰ ਆਹ ਪੱਠਾਂ ਦੇ ਦੀ, ਇੱਥੇ ਨਿਗਾਹ ਬਦਲ ਜਾਂਦੀ ਹੈ, ਉਹ ਅਸੀਂ ਰੱਖ ਸਕਦੇ।
ਹੂੰ।
ਜਿਹੜਾ ਇਹਨਾਂ ਨੇ ਵਪਾਰ ਕਰਤਾ ਨਾ ਤੇ 8ਵੇਂ ਦਿਨ ਮੰਡੀ ਤੇ ਚੜਾਉਂਦਾ, ਉਹਦੀ ਕੋਈ ਸਕੀਰੀ ਨਹੀਂ, ਉਹਨੇ ਤਾਂ ਆਪਦਾ ਨਫਾ ਵੇਖਣਾ, ਤੇਰੇ ਨੂੰ ਭਾਵੇਂ ਜਾਂਦੀ ਰੰਡੀ ਹੋ ਜੇ
ਹਾਂ। ਨਹੀਂ ਨਹੀਂ ਨਹੀਂ।
ਹਾਂ।
ਐ ਕੀਰਾਂ ਗੱਭਣ ਕਰਕੇ ਦੇਣੀ ਆ ਭੈਣ ਤੇ ਗਾਂ ਬੱਕਰੀ ਨੂੰ
ਹੂੰ।
ਉਹਨੇ ਤਾਂ ਕਹਿ ਦੇਣਾ ਚੰਗੇ ਬਰੀਡਰ ਤੋਂ ਫੜੀ ਆ।
ਬਈ ਤੈਨੂੰ ਪਤਾ ਮੈਂ ਨਾ ਐਵੇਂ ਯਾਰ ਹੁਣ ਮੈਂ ਇੱਥੇ ਬੱਕਰਾ ਬੱਕਰਾ ਮੈਂ ਆਖਦਾ ਯਾਰ ਮੇਰੇ ਬੱਕਰੇ ਤੋਂ ਬਣੀ ਜ਼ਿਆਦਾ ਬੱਕਰੇ ਉਹਦੇ ਜਾਨਵਰ ਆਉਣ
ਸਹੀ ਗੱਲ।
ਹੂੰ।
ਤੇ ਅਗਲਾ ਲਾਂਭਾ ਨਹੀਂ ਦਿੰਦਾ, ਪੱਟ ਦੇਵੇ ਬੱਕਰਾ ਦੇਵੇ।
ਸਹੀ ਗੱਲ।
ਹੁਣ ਬਣੀ ਉਦੋਂ ਚਿੱਟੇ ਮੂੰਹ ਵਾਲੀ ਤੋਂ ਨਾ ਹੋਵੇ, ਬਣੀ ਕਾਲੇ ਤੋਂ ਹੋਵੇ ਤੇ ਮੈਂ ਉਹਦਾ ਕਰਨ ਨਾ ਦੇ ਦਿਆਂ। ਕੰਮ ਨਾ ਥੋੜੀ ਬੰਦੇ ਦੀ ਇਮਾਨਦਾਰੀ ਹੱਲ ਗਈ,
ਇਹ ਕੰਮ 'ਚ ਬਾਹਲਾ ਗੰਦ ਜਿਹਾ ਬਾਹਲਾ ਪੈ ਗਿਆ
ਹੂੰ।
ਜ਼ਿਆਦੇ ਪੈ ਗਿਆ।
ਨਵੇਂ ਬੰਦਿਆਂ ਨਾਲ ਬਹੁਤ, ਜਿਹੜੇ ਹੁਣ ਛੱਡੀ ਜਾਂਦੇ ਕੰਮ ਆਈ ਛੱਡਦੇ ਆ।
ਹਾਂ, ਉਹ ਨਾ ਉਹ ਭੰਦੋਲ ਦਿੰਦੇ ਬਾਈ, ਜਿਹੜਾ ਬੰਦਾ ਜਿਹੜੇ ਬੰਦੇ ਨੂੰ ਨਹੀਂ ਜਾਣਕਾਰੀ ਉਹ ਬੰਦੇ ਨੂੰ ਤਾਂ ਭੰਦੋਲ ਦਿੰਦੇ ਆ।
ਹੂੰ।
ਫਲਾਨੀ ਲੱਖ ਦੀ ਵੇਚ ਗਈ, ਫਲਾਨੀ ਢੌਂਕੇ ਦੀ ਵੇਚ ਗਈ, ਉਹ ਵੀ ਮਾਰੀ ਜਾਂਦੇ ਆ ਆਪਦੇ ਡਾਇਲੌਗ ਯਾਰ।
ਹੂੰ ਹੂੰ ਹੂੰ।
ਆਪਦੇ ਮਾਰੀ।
ਉਹ ਡਾਇਲੋਗਾਂ ਕਰਕੇ ਤਾਂ ਨਵੇਂ ਫਸ ਜਾਂਦੇ ਆ। ਉਹ ਕਹਿੰਦਾ
ਹਾਂ, ਉਹ ਜਿਹੜਾ ਬੰਦਾ ਹੁਣ ਬਾਹਰਲੇ ਬੰਦੇ ਆਉਂਦੇ ਆ ਹੁਣ ਉੱਥੇ ਬੈਗ ਚੱਕੀ ਫਿਰਦੇ, ਤੈਨੂੰ ਪਤਾ ਪੈਸਿਆਂ ਦੀ, ਉਹ ਬੰਦਿਆਂ ਨੂੰ ਨਹੀਂ ਪਤਾ।
ਹਾਂ ਹਾਂ ਹਾਂ।
ਫੋਨਾਂ ਤੇ ਐ ਵੀਡੀਓ ਪਾ ਕੇ ਤੇਰੇ ਸਾਹਮਣੇ ਉੱਥੇ ਉਹਨਾਂ ਦੀ ਪੇਮੈਂਟ ਕਰੀ ਜਾਂਦੇ ਆ।
ਵੇਚਦੇ ਆ, ਵੇਚਦੇ ਵੇਚਦੇ, ਸਹੀ ਗੱਲ ਆ।
ਤੇ ਗਾਂਹ ਜਦੋਂ ਜਾ ਕੇ ਉੱਥੇ ਲਾਉਂਦੇ ਆ ਉਦੋਂ ਮੂੰਹ ਕਰ ਲੈਂਦੇ ਫਿਰ ਜੂਜੂ ਵੀ ਹੁਣ ਇਹਨੂੰ ਕੀ ਆਖ ਜੀ ਵੀ ਅੱਧੇ ਤਾਂ
ਹੂੰ।
ਬਾਈ ਜਿਵੇਂ
ਪਾਤੇ।
ਹਾਂ।
ਬਾਈ ਗੁਰਜੀਤ, ਜਿਵੇਂ ਹੁਣ ਰਾਜਸਥਾਨ ਦੇ ਕੁਛ ਜ਼ਿਲ੍ਹੇ ਬਦਨਾਮ ਹੋ ਗਏ ਹਨਾ
ਹਾਂ,
ਬਿਲਕੁਲ।
ਠੱਗੀਆਂ ਕਰਕੇ, ਉਹਨਾਂ ਨੇ ਬਾਹਰ ਪਾਰਟੀਆਂ ਨੂੰ ਜਾਨਵਰ ਦਿੱਤੇ ਤੇ ਉਹਨਾਂ ਤੋਂ ਬੰਦਾ ਜਾਨਵਰ ਨਹੀਂ ਲੈਂਦਾ। ਮੇਰੇ ਹਿਸਾਬ ਨਾਲ ਵੀ ਜਿਵੇਂ ਹੁਣ ਇਹ ਕੰਮ ਚੱਲੀ ਗਿਆ, ਇਹਦੇ ਨਾਲ ਆਪਣਾ ਵੀ ਮੰਡੀਆਂ ਦਾ ਨਾਂ ਵੀ ਖਰਾਬ ਹੁੰਦਾ, ਪੰਜਾਬ ਦਾ ਵੀ ਨਾਂ ਖਰਾਬ ਹੁੰਦਾ।
ਨਹੀਂ ਲੈਂਦੇ ਗੇ, ਬਹੁਤ ਹੋ ਗਏ, ਬਹੁਤ।
ਇੱਕ ਕਿਉਂ ਆ?
ਨਹੀਂ, ਮੰਡੀ ਦਾ ਨਾਂ ਤਾਂ ਨਹੀਂ ਖਰਾਬ ਹੁੰਦਾ ਬਈ, ਮੰਡੀ ਤੇ ਆਉਣ ਵਾਲਾ ਜਿਹੜਾ ਦਲਾਲ ਆ, ਜਿਹਦੇ ਰਾਹੀਂ ਜਾਂ ਵਪਾਰੀ ਦੇ ਰਾਹੀਂ ਵਿਕਦੀਆਂ
ਹੂੰ।
ਹਾਂ ਹਾਂ
ਨਾ, ਜਿਹੜਾ ਆਨਲਾਈਨ ਜਿਵੇਂ ਵਿਖਾ ਕੇ ਵੀਡੀਓ ਕਾਲ ਕਰਕੇ ਨੀਵੀਂ ਕਰਕੇ ਮੋਬਾਈਲ ਵਿਖਾਉਂਦੇ ਵੀ ਆਹ ਦੇਖੋ ਐਸੀ ਹੈ ਜੇ ਐਸੀ ਹੈ, ਦੋ ਦੰਦ ਪਏ, ਚਾਰ ਦੰਦ ਪਏ, ਹੈ ਨਾ, ਤੇ ਹੁੰਦੀ ਮੰਨ ਲਓ ਬਾਡੀ ਆ ਉਹ ਚੀਜ਼, ਕਿਉਂਕਿ ਵੀਡੀਓ ਕਾਲ ਦੇ ਵਿੱਚ ਹੋਰ ਦਿਸਣਾ, ਜਿਹੜਾ ਆਪਾਂ ਲਾਈਵ ਅੱਖਾਂ ਦੇ ਸਾਹਮਣੇ ਚੀਜ਼ ਨੂੰ ਵੇਖਣਾ ਉਹ ਕੁਝ ਹੋਰ
ਹੂੰ। ਹਾਂ।
ਬਾਈ, ਦੁੱਗਣੋ ਦੁੱਗਣੀ ਦਾ ਫਰਕ ਹੈ, ਫਰਕ ਪੂਰਾ ਹੀ ਹੈ।
ਹੁੰਦਾ, ਫਰਕ ਪੈ ਜਾਂਦਾ। ਹਾਂ, ਉਹ ਚੀਜ਼ਾਂ ਨੇ ਠੱਗੀਆਂ ਖਾਧੀਆਂ ਬੰਦਿਆਂ ਨੇ ਆਪ, ਉਹਦੇ ਕਾਰਨ ਹੋਏ, ਉਹ ਆਪ ਬੰਦੇ ਬਦਨਾਮ ਹੋ ਗਏ।
ਫੇਰ ਹੁਣ ਇੱਕ ਇਉਂ ਹੈ, ਇੱਕ ਕਿਉਂ ਇੱਕ ਨਿਜਾਨ ਬੰਦੇ ਕਿਉਂ ਫਸਦੇ ਐ?
ਹੂੰ।
ਤੂੰ ਇਉਂ ਕਰੀ ਆ ਬੱਕਰੀਆਂ ਫਿਰਦੀਆਂ 70, ਇਹਨਾਂ ਜਦੋਂ ਉਹਨੂੰ ਇਮਾਨਦਾਰੀ ਨਾਲ ਬੱਕਰੀ ਦੇ ਦੀ, ਜ਼ਿੰਮੇਵਾਰੀ ਵੀ ਲੈ ਲਈ, ਭਾਵੇਂ ਲੈ ਲਈ ਤੂੰ,
ਲੈ ਲਈ, ਹਾਂ।
ਹਾਂ, ਨਹੀਂ ਖੜਦਾ।
ਉਹ ਬੰਦਾ ਨਹੀਂ ਖੜਦਾ।
ਹੂੰ।
ਉਹਦਾ ਕੀ ਪਤਾ ਉਹ ਤੇਰੇ ਅੱਗੇ ਨੂੰ ਮਾਰ ਕੇ ਉਂਗਲ, ਯਾਰ ਮੰਡੀ ਆਉਣ ਵਾਲੀ ਐ, ਆਪਾਂ ਇੱਥੇ ਕੀ ਲੈਣਾ?
ਮੰਡੀ ਆਉਣ ਵਾਲੀ ਹੈ, ਸਹੀ ਗੱਲ ਆ।
ਤੇ ਮੰਡੀ ਫਿਰ ਬਰੰਜੀ ਲੱਗ ਜਾਂਦੀ ਐ, ਨਾ ਅਗਲੇ ਨੂੰ ਲਾਂਭਾ ਦੇਣ ਜੋਗਰਾ ਨਾ ਪਿਛਲੇ ਨੂੰ।
ਲੱਗਦੀ ਆ। ਬਹੁਤ ਬਹੁਤ ਫਸੇ ਆ ਮੰਡੀਆਂ ਤੇ ਫਸਦੇ ਆ।
ਇੱਥੇ ਯਾਰ ਹੁਣ ਆਪਣਾ ਗਵਾਂਢ ਮੱਥਾ, ਤੂੰ ਮੇਰੇ ਕੋਲ ਚੀਜ਼ ਲੈਣ ਆ ਗਿਆ, ਭਾਵੇਂ ਯਾਰ ਮੈਂ ਤੇਰੇ 2000 ਵੱਧ ਲੈ ਲਾਂ, ਜੋ ਚੀਜ਼ ਫਾਲਟ ਹੋਇਆ ਸਵੇਰੇ ਮੈਨੂੰ ਯਾਰ ਚਾਰ ਬੰਦਿਆਂ 'ਚ ਭੰਡੇਗਾ ਵੀ ਕਲੰਨਾ ਜੇ ਮੈਨੂੰ ਦੇਣੀ ਸੀ ਪੈਸੇ ਭਾਵੇਂ ਵੱਧ ਲੈ ਲੈਂਦਾ, ਮੈਨੂੰ ਬੱਕਰੀ ਦਾ ਹਿਸਾਬ ਦੇ ਦਿੰਦਾ।
ਹੂੰ। ਹੂੰ। ਬਿਲਕੁਲ ਸਹੀ ਗੱਲ। ਸਾਫ਼ ਦੇ ਦਿੰਦਾ।
ਨੇੜੋਂ ਲਈ ਬੰਦਾ।
ਜਿਵੇਂ ਆਪਾਂ ਮਈਆਂ ਦੇ ਲੈ ਲਾ, ਆਪਣਾ ਮਈਆਂ ਨਹੀਂ ਆਪਾਂ ਆਂਦੇ ਯਾਰ, ਦੋ ਡੰਗ ਨਾ ਆਪਾਂ ਘਰੋਂ ਚੋ ਕੇ ਲੈ ਲਾਂਗੇ।
ਹਾਂ। ਚੋ ਕੇ ਲਵਾਂਗੇ।
ਇੱਥੇ ਖੜਦਾ ਨਹੀਂ ਬਾਈ, ਜਦੋਂ ਪਾਈਆਂ ਹੁੰਦੀਆਂ ਨਾ ਉੱਥੇ ਦੇਵਰੀਆਂ ਟੱਲੀਆਂ
ਹਾਂ।
ਹਾਂ ਹਾਂ, ਉਹ ਗਾਨੀਆਂ ਹੀ ਚੌੜੀਆਂ।
ਤੇ ਗੁੜ ਦੀਆਂ ਹੁੰਦੀਆਂ ਡੱਕੀਆਂ ਦੇ ਚੱਡੇ ਹੁੰਦੇ, ਦੋ ਦਿਨਾਂ ਦੇ ਛੱਡੇ, ਤੇ ਉਹਦੇ ਮੂਲੀਆਂ ਨੂੰ ਗਾਹਕ ਪਾ ਜਾਂਦਾ।
ਛੱਡੇ ਵੇ। <laughs> ਫੇਰ ਫਸਦੇ ਆ।
ਸਹੀ
ਹਾਂ, ਉੱਥੇ ਪਤਾ ਲੱਗਦਾ ਬੁੱਢੀਆਂ ਕੰਜਰੀਆਂ ਦੇ ਲੂਲੇ ਯਾਰ, ਉੱਥੇ ਲੂਲੇ ਯਾਰ ਹੁੰਦੇ ਆ, ਬੰਦੇ ਨੂੰ ਪਤਾ ਹੀ ਹੈ।
ਹਾਂ।
ਸਹੀ ਆ।
ਹਾਂ, ਇਹ ਲੋਕਾਂ ਨੂੰ ਨਾ, ਲੋਕ ਕਿਸੇ ਇੱਥੇ ਬਹੁਤ ਵਾਰੀ ਆਏ ਬੰਦੇ ਜਾਂ ਉਹਦੇ ਇੰਨੀ ਜਾਣਗੇ ਜਿਹੜੀ ਜਮਾਂ ਨਹੀਂ ਵੇਚਣੀ,
ਹੂੰ। ਹਾਂ।
ਹੂੰ।
ਉੱਥੇ ਵੇਂਦੇ ਨਹੀਂ ਚੰਗੀ ਮਾੜੀ। ਮੈਂ ਕਿਹਾ ਕਈ ਵਾਰੀ ਹੁਣ ਇੱਥੋਂ ਹੀ ਲਗਾਏ ਸ਼ਿੰਗਾਰ ਕੇ ਬੱਕਰੀਆਂ, ਉੱਥੇ ਜਾ ਕੇ ਯਾਰ ਪਤਾ ਨਹੀਂ ਕੀ ਭੋਗ ਪੈ ਜਾਂਦਾ ਨੇ।
ਹੂੰ ਹੂੰ ਹੂੰ।
ਮਹਿੰਦੀਆਂ ਹੀ ਲੈ ਜਾਂਦੇ।
ਲੈ ਜਾਂਦੇ।
ਤੁਸੀਂ ਕੱਦ ਕਾਠ ਵਾਲਾ ਵੇਖਦੇ ਹੋ ਚੱਕਰ ਵੀ ਕੱਦ ਹੋਣਾ ਚਾਹੀਦਾ ਬੱਕਰੀ ਦਾ।
ਉਹ ਕੱਦ ਦਾ ਵੀ ਬਾਈ ਹੁਣ ਕੱਲੇ ਹੁਣ ਬੋਕ ਤੂੰ ਆਪ ਇਹ ਕੰਮਾਂ 'ਚ ਰਿਹਾ, ਕਿਹੜੇ ਕਿਹੜੇ ਬੋਕ ਬੰਦਿਆਂ ਨੇ ਕੱਢੇ ਜਿਹੜੇ ਬੰਦਿਆਂ ਦੇ ਬਰਾਬਰ ਆਉਂਦੇ ਸੀ, ਉਹ ਬੋਕ ਵੀ ਕੱਢੇ, ਤੇਰੇ ਸਾਹਮਣੇ ਨਹੀਂ ਕੱਢੇ।
ਹੂੰ। ਕੱਢੇ ਆ। ਹੂੰ।
ਹੂੰ।
ਇਹਦੀ ਖੁੱਚ ਵਿੰਗੀ ਐ, ਇਹਦੀ ਗੋਲੀ ਜਿਹੜੀ ਐ, ਲੈ ਦੱਸ ਯਾਰ ਕੀ ਕਰੇਗਾ ਤੂੰ ਵੀ ਗੋਲੀ ਤੋਂ ਦੱਸ ਕੋਈ ਲੈਣਾ, ਕੋਈ ਇਹਦਾ ਨਕਸ਼ਾ ਵੇਖ, ਇਹਦੀ ਕੋਈ ਸੂਰਤ ਵੇਖ
ਸਹੀ ਗੱਲ। ਹੂੰ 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 ਹੂੰ।
ਵੀ ਬੱਚੇ ਦੇਊਗਾ। ਜਿਹੜਾ ਹੁਣ ਆਪਣਾ ਟਾਂਗਲ ਬੰਦਾ ਜਾਂ ਟਾਂਗਲ ਬੋਕ ਆ ਯਾਰ, ਉਹਦੀਆਂ ਲੱਤਾਂ ਲੰਮੀਆਂ ਹੋਣਗੀਆਂ, ਉਹਦੀਆਂ ਐਂ ਮਾੜਾ ਮੋੜ ਲਿਫਣਗੀਆਂ ਵੀ।
ਹੋਣਗੇ।
ਜਿਹੜਾ ਹੋਇਆ ਹੀ ਡੂਢ ਮੁੱਠ ਦਾ, ਉਹਦਾ ਫਿਰ ਐਂ ਬਣ ਜੂ ਜਿੱਕ।
ਉਹ ਜਿੱਕ ਬਣ ਜਾਂਦਾ।
ਹਾਂ, ਕੋਈ ਆਪਾਂ ਮੰਨਦੇ ਆ ਗੱਲ ਵੀ ਡਾਕਟਰ ਹੈਗੇ, ਡਾਕਟਰ ਮੰਨਦੇ ਆ ਗੱਲ, ਜਿਹੜੇ ਬੰਦੇ ਪੁਰਾਣੇ ਬੰਦੇ ਯਾਰ ਉਹ ਡਾਕਟਰ ਹੀ ਬਣੇ ਪਏ ਬਾਈ, ਉਹਨਾਂ ਨੂੰ ਕੋਈ ਪਤਾ ਨਹੀਂ ਜਾਨਵਰ ਕਿਹੜਾ ਚੰਗਾ।
ਨਹੀਂ ਸਹੀ ਹੈ ਗੱਲ, ਜਿਹੜਾ ਕੱਦ ਕਾਠ ਵਾਲਾ ਹੋਊਗਾ ਉਹ ਟਾਂਗਲ ਹੋਊਗਾ। ਹੂੰ। ਸਹੀ ਗੱਲ।
ਹੁਣ ਮਧਰੇ ਬੰਦੇ 'ਚ ਗੁਣ ਨਹੀਂ ਹੁੰਦਾ।
ਹੂੰ।
ਜਦੋਂ ਆਪਾਂ ਬੰਦਾ ਆਖ ਦਈਏ ਵੀ ਇਹ ਤਾਂ ਬਾਈ 6 ਫੁੱਟ ਦਾ, 7 ਫੁੱਟ ਦਾ, ਤੇ ਬੰਦਾ ਉਹ ਧੇਲੇ ਦੀਆਂ ਗੱਲਾਂ ਹੋਵੇ
ਹੂੰ।
<laughs> ਨਹੀਂ ਨਹੀਂ ਹੈਗਾ, ਬਿਲਕੁਲ ਸਹੀ ਗੱਲ ਆ ਇਹ,
ਆਪਣੇ ਹਾਂ ਪਿੰਡਾਂ 'ਚ ਹੈਗੇ ਆ ਵੀ ਜਿੰਨਾ ਵਧ ਕੇ ਆਉਂਦਾ।
ਹੈਗਾ ਕਿ ਨਹੀਂ?
ਸਹੀ ਹੈ ਸਹੀ ਹੈ।
ਹਾਂ, ਵੀ ਉਹਨੂੰ ਅਕਲ ਹੀ ਨਾ ਹੋਈ ਤੇ ਉਹਦਾ ਫਾਇਦਾ ਕੀ ਆਪਾਂ ਨੂੰ ਗੱਲ ਕਰੀਦਾ।
ਹੂੰ।
ਚੀਜ਼ ਦਾ ਹੁੰਦਾ ਗੁਣ, ਗੁਣ ਹੁੰਦਾ, ਗੁਣ ਹੋਇਆ। ਹੁਣ ਨਿੱਕੀ ਹੁਣ ਮਧਰੀ ਬੱਕਰੀ ਹੁੰਦੀ ਹੈ, ਦੁੱਧ ਭੈਣ ਚ ਚੱਡਾ ਵੀ ਚੰਗਾ ਕੱਢੂ, ਥਣ ਵੀ ਚੰਗਾ ਕੱਢੂ।
ਹਾਂ ਸਹੀ ਹੈ ਜਮਾਂ। ਤੇ ਨਹੀਂ ਨਹੀਂ ਹੈ, ਮੇਰੇ ਕੋਲੇ ਆਪਦੇ ਕੋਲੇ ਹੈਗੀਆਂ ਸੀ।
ਇੱਥੇ ਤੈਨੂੰ ਮੈਂ ਵਿਖਾ ਦੇਣਾ, ਬੱਕਰੀਆਂ ਦੂਰ ਗਈਆਂ ਤੇ ਮੈਨੂੰ ਮਗਰੋਂ ਲਾਉਣੀਆਂ ਮੁਸ਼ਕਲ ਹੋਈਆਂ ਖੜੀਆਂ।
ਹੂੰ
ਇੱਕ ਬੱਕਰੀ ਮੈਂ ਆਪਦੀ ਮਾਸੀ ਘਰੋਂ ਦੇ ਬੈਠਾ ਹੁਣ, ਬੱਚੇ ਉਹਨੇ ਤਿੰਨ ਦਿੱਤੇ ਜਗਮੀਤ, ਤੇ 30,000 ਦੀ ਮੈਂ ਬੱਬੂ ਤੋਂ ਲਈ ਸੀ, ਜਿਹੜੀ ਇੰਦਗਣੋਂ ਬੱਕਰੀਆਂ ਇਹਨਾਂ ਨੇ ਲਈਆਂ ਸੀ ਤਿੰਨ,
ਹੂੰ ਹੂੰ
ਹਾਂ।
ਇੰਦਗਣੋਂ ਲਈਆਂ ਸੀ ਹਾੜ ਦੇ ਮੇਲੇ ਤੇ।
ਠੀਕ ਆ।
ਉਹਨਾਂ ਚੋਂ ਬੱਕਰੀ ਮੈਂ ਇੱਕ ਨਾ ਸ਼ੇਰੀ ਬੱਕਰੀ ਆ, ਬਹੁਤ ਤਗੜੀ ਬੱਕਰੀ ਯਾਰ, ਰੂਹ ਖੁਸ਼ ਕਰਦੀ ਹੈ, ਤੇ ਬੱਕਰੀ ਥੱਲੇ ਦੁੱਧ ਦੀ ਆ ਜਮੀ ਹੀ ਨਹੀਂ ਤੇ ਠੱਗੀ ਆ ਉਹ,
ਹੂੰ। ਠੀਕ ਆ।
ਹੂੰ।
ਉਹਦੇ 'ਚ ਬੰਦਾ ਵੇਰ ਕੇ ਪਾਉਂਦਾ।
ਕੱਲਾ ਕੱਦ ਕਾਠ।
ਕੱਲਾ ਕੱਦ ਕਾਠ ਆ, ਨੱਕ ਨਕੌੜਾ ਬਥੇਰਾ। ਮੇਰੀ ਮਾਸੀ ਨੇ, ਮੈਂ ਉਹਨੂੰ ਆਖਿਆ ਵੀ 30,000 ਦੀ ਬੱਬੂ ਤੋਂ ਲਈ, ਉਹਨੇ 500 ਮੈਨੂੰ ਉਦੋਂ ਵੀ ਘੱਟ ਦਿੱਤਾ।
ਹੂੰ।
ਤੇ ਬੱਕਰੀ ਲੈ ਕੇ ਮੇਮਣੇ ਦਿੱਤੇ ਤਿੰਨੇ ਕਬੂਤਰਾਂ ਵਰਗੇ ਮੇਰੇ ਬੋਕ ਦੇ, ਦੋ ਪੱਠਾਂ ਇੱਕ ਬੱਕਰਾ, ਤੇ ਐਡੇ ਐਡੇ ਪਲ ਗਏ ਉਹ ਭੈਣ ਚੋ।
ਅੱਛਾ।
ਇੱਕ ਬੱਕਰੇ ਨੂੰ ਮੋਕ ਲੱਗੀ, ਸਾਡੇ ਸ਼ੋਰ ਨੂੰ ਉਹਨੇ ਫੋਨ ਕਰਤਾ, ਦਵਾਈਆਂ ਦਿੰਦੇ ਦਿੰਦੇ ਬੱਕਰਾ ਮਰ ਗਿਆ।
ਅੱਛਾ।
ਮੁੜ ਕੇ ਧਾਰ ਕੇ ਮੈਨੂੰ ਆਂਹਦਾ ਵੀ ਬੱਕਰੀ ਇਹ ਘਰੇ ਨਹੀਂ ਚਰਦੀ ਤੇ ਤੂੰ ਲੈ ਜਾ। ਮੈਂ ਕੰਨ ਫੜ ਕੇ ਬੱਕਰੀ ਘਰੇ ਇਤਮਾਲ ਚ ਲੈ ਆਇਆ, ਇੱਥੇ ਲਾਈ ਤੁਰੀ ਜਾਵੇ ਯਾਰ ਸਾਰਾ ਕੁਛ।
ਹੂੰ
ਹੂੰ।
ਉਹ ਕਿਸੇ ਦਾ ਚਾਰ ਪਾਉਣ ਕੇ ਇੱਕ ਪਾਸੇ ਜੌਂ ਪਏ, ਮੱਕੀ ਪਈ, ਬੱਕਰੀ ਯਾਰ ਭੈਣ ਚੋਦ ਪੂਰਾ ਵੀ ਨਹੀਂ ਫੁਰੀ ਚੜਦੀ।
ਹੂੰ।
ਉਹ ਦੂਜੇ 5-7 ਦਿਨ ਬੱਕਰੀ ਚਰੀ, ਬੱਕਰੀ ਫੁਰ ਗਈ। ਉਹ ਮੁੜ ਕੇ ਫੇਰ ਆ ਗਿਆ, ਉਹਦਾ ਪਿਓ ਕਹਿੰਦਾ ਵੀ ਦੂਜਾ ਵੀ ਮਰ ਗਿਆ, ਚੰਗਾ ਭਲਾ।
ਹੂੰ।
ਹੂੰ।
ਆਂਹਦਾ ਵੀ ਉਹ ਦੂਜਾ ਨਾ ਤੀਜਾ ਵੀ ਨਾ ਮਰ ਜੇ, ਮੈਂ ਬੱਕਰੀ ਘਰੇ ਲਈ ਜਾਣਾ। ਮੈਂ ਕਿਹਾ ਲੈ ਜਾ।
ਅੱਛਾ।
ਤੇ ਬੱਕਰੀ ਨੂੰ ਘਰੇ ਲੈ ਗਿਆ।
ਠੀਕ ਆ।
ਹੁਣ ਉਹ ਬੱਕਰੀ ਉਹਦੇ ਬਾ ਬਾ ਕਰੀ ਜਾਂਦੀ ਘਰੇ। ਹੁਣ
ਜੀ।
ਹੁਣ ਜੀ ਨਹੀਂ ਲਾਇਆ ਉਹਨੇ।
ਰਾਤ ਫੇਰ ਫੌਜੀ ਆ ਮੁੰਡਾ, ਮੇਰੀ ਮਾਸੀ ਦਾ ਮੁੰਡਾ ਫੌਜੀ, ਉਹ ਰਾਤ ਮੇਰੇ ਕੋਲੇ ਆ ਗਿਆ, ਮੈਨੂੰ ਆ ਯਾਰ ਬਾਈ ਬਣ ਕੇ ਮੇਰਾ ਖਹਿੜਾ ਛੁਡਾ। ਤੇ ਮੈਂ ਕਿਹਾ ਤੈਨੂੰ ਮੋਦੀ ਆਖਿਆ ਇਹਨੂੰ ਨਾ ਲੈ ਜਾਓ, ਤੂੰ ਯਾਰ ਮੇਮਣੇ ਪਾਲ ਲਓ ਜੀ ਤੁਹਾਡੇ।
ਹਾਂ।
ਮੈਂ ਕਿਹਾ ਬੱਕਰੀ ਦਾ ਮੈਨੂੰ ਵੀ ਪਤਾ ਲੱਗਾ ਬੱਕਰੀ ਖੋਟੀ ਹੈ, ਐਸੇ ਗੱਲੋਂ ਮੈਂ ਤੈਨੂੰ ਬੱਕਰੀ ਦਿੰਦਾ ਨਹੀਂ ਸੀ।
ਹੂੰ।
ਹੂੰ।
ਵੀ ਜਦੋਂ ਵੇਖੀ ਮੇਰੀ ਵੀ ਨਹੀਂ ਸੀ ਭੈਣ ਜੀ, ਮੇਰੇ ਕੋਲੇ ਬੱਚੇ ਸਿੱਟ ਗਈ।
ਹਾਂ,
ਜੇ ਮੇਰੇ ਕੋਲੇ ਵੇਖੀ ਹੁੰਦੀ ਤਾਂ ਮੈਂ ਗਾਂਢ ਪਾਉਂਦਾ।
ਗਾਂਢ
ਬਾਈ ਮੇਰੇ ਕੋਲੇ 33 ਇੰਚ ਦੀ ਬੱਕਰੀ ਸੀਗੀ, 4 ਲੀਟਰ ਦੁੱਧ ਸੀ, ਜਿਹਦੇ ਬੱਕਰੇ ਹੁਣ ਬੋਕ ਬਣੀ ਜਾਂਦੇ ਆ।
ਵੇਖਦੀ ਸੀ।
ਹਾਂ,
33 ਇੰਚ ਵਾਲੀ ਦੇ ਬੱਕਰੇ ਅੱਜ 40-40 ਇੰਚ ਦੇ ਹੋਏ ਬੜੇ, 14-14 ਮਹੀਨਿਆਂ ਦੇ।
ਪਤਾ ਹੀ ਨਹੀਂ ਹੁੰਦਾ ਬਈ ਕੀ
ਭੇਤ ਨਹੀਂ ਆਉਂਦਾ ਗਾ ਕੋਈ ਬਾਈ ਇਹ।
ਨਹੀਂ ਨਹੀਂ, ਇਹ ਜਾਨਵਰ ਦਾ ਭਰਾਵਾ ਕੋਈ ਭੇਦ ਨਹੀਂ।
ਉਹਨੂੰ ਮੈਂ ਵੇਚ ਕੇ ਪਛਤਾਈ ਜਾਂਦਾ।
ਇੱਕ ਬਾਈ ਜਿਵੇਂ ਹੁਣ ਨਵੇਂ ਬੰਦੇ ਨੇ ਬੱਕਰੀ ਰੱਖਣੀ, ਜਿਵੇਂ ਤੁਸੀਂ ਦੱਸਤਾ ਵੀ ਉਹਨੇ ਜੀ ਨਹੀਂ ਲਾਇਆ ਉੱਥੇ, ਆਹ ਗੱਲਾਂ ਹੋ ਗਈਆਂ ਹਨਾ।
ਹੂੰ
ਜਿਵੇਂ ਹੁਣ ਨਵੇਂ ਬੰਦੇ ਨੇ ਬੱਕਰੀ ਰੱਖਣੀ ਆ, ਉਹਨੇ ਤਾਂ ਵੀਡੀਓ ਦੇਖ ਲਈ ਵੀ ਇਹਦੇ ਬੱਚੇ ਵਿਕਦੇ, ਅਗਲਾ ਸੋਚ ਲੈਂਦਾ ਵੀ ਚੱਲ ਵੀ ਕਮਾਈ ਸ਼ੁਰੂ ਹੋ ਜੂਗੀ ਮੇਰੀ ਜੋ ਸੂਪੀ ਹਨਾ।
ਹੂੰ ਹਾਂ ਹਾਂ,
ਇਹਦੇ 'ਚ ਹੋਰ ਕੀ ਕੀ ਦਿੱਕਤਾਂ ਆਉਂਦੀਆਂ ਬੱਕਰੀ ਦੇ ਵਿੱਚ? ਜਿਵੇਂ ਇੱਕ ਤਾਂ ਹੋ ਗਿਆ ਜੀ ਨਾ ਲਾਉਣਾ, ਖਾਂਦੀ ਪੀਂਦੀ ਨੀ, ਮੋਕ ਲੱਗ ਗਈ, ਬੁਖਾਰ ਹੋ ਗਿਆ। ਇਹ ਕੀ ਕੀ ਦਿੱਕਤਾਂ ਆਉਂਦੀਆਂ ਵੀ ਨਵਾਂ ਬੰਦਾ ਉਹ ਗੱਲਾਂ ਨੂੰ ਪਹਿਲਾਂ ਹੀ ਸੋਚ ਕੇ ਚੱਲੇ, ਤਾਂ ਕਿ ਵੀ ਜਿਹੜਾ ਬੰਦਾ ਹੁਣ ਲੈ ਗਿਆ ਬਈ ਬੱਕਰੀ, ਮਹੀਨਾ ਜੀ ਨਾ ਲਾਇਆ, ਮੁੜ ਕੇ ਅਗਲਾ ਘਾਟਾ ਪਾ ਕੇ ਵੇਚ ਦਿੰਦਾ ਹਨਾ। ਕੀ ਕੀ ਦਿੱਕਤਾਂ ਆਉਂਦੀਆਂ?
ਉਹਦਾ ਉਹ ਦਿੱਕਤ ਤਾਂ ਐਂ ਆਉਂਦੀ ਨਾ ਜੀ, ਹੁਣ ਤੂੰ ਐਂ ਲੈ ਲਾ ਵੀ ਜਿਹੜਾ ਹੁਣ ਮਾੜਾ ਜ਼ਿਮੀਂਦਾਰ ਹੈ, ਮਾੜਾ ਜ਼ਿਮੀਂਦਾਰ ਤਕੜੇ ਘਰੋਂ ਮੈਂ ਲੈਂਦਾ
ਹੂੰ।
ਹੂੰ
ਵੀ ਉਸ ਟਾਈਮ ਉਹਦਾ ਹੱਡ ਨਹੀਂ ਦਿੰਦਾ,
ਨਹੀਂ ਦਿੰਦਾ ਹੁੰਦਾ ਗਾ
ਹੂੰ
ਨਹੀਂ ਨਾ ਦਿੰਦਾ।
ਨਾ।
ਤੇ ਜਦੋਂ ਮੇਰੇ ਵਰਗੇ ਤੋਂ ਦਾਣਾ ਨਾ ਪਿਆ ਤੇ ਫਿਰ ਮੈਂ ਲਾਂਭਾ ਕਿਹਨੂੰ ਦੇਊਂਗਾ?
ਹੂੰ। ਸਹੀ ਗੱਲ ਆ।
ਮੈਂ ਮੇਰੇ ਕੋਲੇ ਆਪ ਘਰੇ ਖੜੀ, ਮੈਂ ਜਾ ਕੇ ਵੇਖ ਲਾਂ, ਮੈਂ ਕੋਠਿਆਂ 'ਚ ਮੈਂ ਲਿਆ ਗੱਡੀ ਨੂੰ ਹਾਥੀ ਨੂੰ ਉਹਦੇ ਐਂ ਦੱਸਦੀ ਮੈਂ ਵੀ ਕੀ ਕੁਛ ਚੜ ਗਿਆ, ਤੇ ਅੱਜ ਵੇਖ ਲਾ ਉਹਦੀ ਪੂਛ ਸੁੱਕੀ ਪਈ ਹੈ।
ਹੂੰ। ਹਾਂ। <laughs> ਨਹੀਂ ਸਹੀ ਹੈ ਗੱਲ ਫਿਰ ਜਿਹੜੀ।
ਹਾਂ, ਬੱਠਲ ਦਾਣੇ ਦਾ ਭਾਲਦੀ ਮੈਂ ਉਹ।
ਹਾਂ।
ਤੇ ਮਾੜੇ ਘਰੇ ਉਹ ਬੱਕਰੀ ਆ ਗਈ, ਬੱਕਰੀ ਦਾ ਮੈਂ ਨਾ ਵੀ ਭੈੜੀ ਹੈ।
ਹੂੰ।
ਹੂੰ।
ਜਦੋਂ ਕੋਈ ਉਹਨੂੰ ਚੀਜ਼ ਜਿਹੜੀ ਚੀਜ਼ ਤੋਂ ਲੱਗੀ ਹੈ, ਬਗਾਨੇ ਘਰੋਂ ਚੀਜ਼ ਆਈ, ਉਹਦਾ ਕੀ ਭੇਤ ਆਪਾਂ ਨੂੰ ਕਿਹੜੀ ਆਈਟਮ ਤੇ ਬੱਕਰੀ ਲੱਗੀ ਉਹ।
ਇੱਕ ਲੱਗੀ ਆ ਇੱਕ ਬਈ ਨਵੇਂ ਬੰਦੇ ਤਜਰਬੇ ਬਾਹਲੇ ਕਰਨ ਲੱਗ ਪੈਂਦੇ ਆ ਭਰਾਵਾ।
ਹਾਂ, ਇਹ ਬਾਹਲੇ ਕਰਨ ਪੈਂਦੇ।
ਕਿਵੇਂ ਬਾਈ?
ਤਜਰਬੇ ਜਿਵੇਂ ਦਵਾਈਆਂ ਮੈਡੀਕਲ ਵਾਲਾ ਨੂੰ ਧੱਕਣ ਲੱਗ ਪੈਂਦੇ ਆ।
ਹੂੰ
ਮੈਡੀਕਲ ਕੀ ਵੀ ਜਿਵੇਂ ਬੰਦੇ ਨੇ ਹੁਣ ਇੱਕ ਨੇ ਨਵੀਆਂ ਬੱਕਰੀਆਂ ਲਈਆਂ, ਕੱਲ੍ਹ ਉਹ ਗਲੂਕੋਜ਼ ਵਾਲੀ ਜਿਹੜਾ ਆਪਾਂ ਅੰਗੂਰਾਂ ਦੀ ਖੰਡ ਕਹਿ ਦਿੰਦੇ ਆ, ਉਹ ਡੱਬਾ ਲੈ ਕੇ ਆਇਆ ਉਹਨਾਂ ਵਾਸਤੇ।
ਹੂੰ। ਅੱਛਾ
ਲੈ ਦੱਸ।
ਇੱਕ ਹੋਰ ਕੀ ਲੈ ਕੇ ਆਇਆ ਸੀ ਯਾਰ, ਉਹ ਮੇਰੇ ਹੁਣ ਯਾਦ ਨੀ ਗਾ, ORS।
ਅੱਛਾ।
ਉਹ ਕੀ ਜ਼ਰੂਰਤ ਆ ਬੱਕਰੀਆਂ ਨੂੰ, ਪਹਿਲਾਂ ਮੈਨੂੰ ਐਂ ਦੱਸੋ ਯਾਰ। ਜਿਹੜੀਆਂ ਹੁਣ ਆਹ ਫਿਰਦੀਆਂ ਬਾਹਰ, ਇਹਨਾਂ ਨੂੰ ਕੌਣ ਗਲੂਕੋਜ਼ ਡੀ ਦਿੰਦਾ ਇਹਨਾਂ ਨੂੰ, ਤੇ ਕੌਣ ORS ਦਿੰਦਾ?
ਹੂੰ
ਉਹ ਘਰੇ ਬੈਠੇ ਉਹ ਖਰਚ ਕਰੀ ਜਾਂਦੇ, ਖਰਚ ਕਰੀ ਜਾਂਦੇ, ਮੁੜ ਕੇ ਜਾਂਦਾ ਚਿਰ ਤੱਕ।
ਹੂੰ।
ਤਜਰਬੇ ਬਾਹਲੇ ਕਰਨ ਲੱਗ ਪੈਂਦੇ ਆ, ਤਜਰਬੇ ਮਾਰਦੇ ਆ।
ਸਹੀ
ਸਤਿ ਸ੍ਰੀ ਅਕਾਲ ਜੀ।
ਬਈ।
ਉਹ ਫੜਾਊਗਾ ਹੀ
ਹੂੰ
ਹਾਂ, ਫੜਾਊਗਾ।
ਵੀ ਇਹਦਾ ਗੱਲ ਹੀ ਆਪਣੇ ਸਾਹਮਣੇ ਮੈਂ ਤੁਹਾਨੂੰ ਦੱਸੂ, ਉਹਨੇ ਫੜਾਉਣੀਆਂ
ਮੇਰੇ ਭਾਣਜਾ ਇੱਕ ਪੱਠ ਲਗਾਈ ਸਾਥੋਂ ਤੇ ਮੈंने ਉਹਦੀ ਕੁੜੀ ਦੇ ਨਾਂ ਤੇ 2.5-3 ਲੱਖ ਰੁਪਇਆ ਕਰੀ ਬੈਠਾ ਉਹ।
ਬਰਬਰੀਆਂ
ਫੇਰ।
ਬਰਬਰੀਆਂ
ਉਹਦੇ ਚਰਾਂ ਦਾ ਫੁੱਲ ਰਾਜਸਥਾਨ 'ਚ।
ਤੇ ਆਪਾਂ ਘਰੇ ਰੱਖਣੀਆਂ ਉਹਨੇ, ਬਾਹਰ ਕਹਿੰਦੇ ਵਾੜੀ ਵਲੀ ਆ ਅੰਦਰ,
ਹੂੰ।
ਹਾਂ,
ਹੂੰ।
ਉਹਦੇ ਵਿੱਚ ਰਹਿੰਦੀਆਂ।
ਠੀਕ ਆ।
ਆਏ ਸਾਲ ਦੇ ਵਿੱਚ ਉਹਨੇ ਬੱਕਰੀਆਂ ਹੁੰਦੀਆਂ 9 ਜਾਂ 10 ਰੱਖਦਾ, ਦੂਜੀਆਂ ਟਪਾਈ ਜਾਂਦਾ ਉਹ।
ਹੂੰ। ਠੀਕ ਆ ਜੀ।
ਉਹ ਰੱਖ ਕੇ ਮੇਮਣੇ ਆਏ ਸਾਲ ਟਪਾ ਦੇਣੇ ਉਹਨੇ।
ਠੀਕ ਹੈ ਜੀ।
ਵੱਡੀਆਂ ਬੱਕਰੀਆਂ ਟਪਾ ਦੇਣੀਆਂ, ਜਿਹੜੀ ਚੰਗੀ ਲੱਗਿਆ ਵੀ ਆਹ ਚੰਗੀ ਆ ਉਹ ਰੱਖ ਲੈਣੀ ਹੈ, ਤੇ ਦੂਜੀ ਇੱਕ ਇੱਕ ਮਿਸਤਰੀਆਂ ਦਾ ਮੁੰਡਾ ਉਹਦੇ ਨਾਲ ਜਮਾਂ ਤੇਰੇ ਵਰਗਾ ਉਹ।
ਠੀਕ ਆ। ਹੂੰ।
ਅੱਛਾ।
ਨਾਲੇ ਜੋੜੀਆਂ ਲਾਉਂਦਾ ਹੈ। ਤੇ ਦੋਹੇ ਜਦੋਂ ਪਤਾ ਲੱਗ ਗਿਆ ਨਾ ਵੀ ਇਹ ਫਲਾਣੇ ਥਾਂ ਬੱਕਰੀ ਆ ਹੈ, ਉਹਨਾਂ ਨੂੰ ਪਤਾ ਉਹ ਮੁੰਡੇ ਕੋਲੇ ਕਾਰ ਆ, ਕਿਤੇ ਜਾਣਾ ਪਵੇ ਜਾਣਗੇ ਜ਼ਰੂਰ।
ਹੂੰ।
ਸਬਰ ਆ ਬਈ ਉਹਨਾਂ ਦੇ ਵਿੱਚ।
ਹਾਂ ਬਸ।
ਸਬਰ ਆ, ਸਬਰ ਸਬਰ ਹੈ।
ਹਾਂ, ਸਬਰ ਆ, ਉਹ ਸਬਰ ਉਹਨਾਂ ਨੂੰ ਅੱਜ ਤਰੱਕੀ ਦੇ ਰਾਹ ਤੇ ਲਈ ਆਉਂਦਾ।
ਹਾਂ
ਚਲੋ ਇੱਕ ਬੱਕਰੀ ਗਈ ਸੀ
ਹਾਂ,
ਹਾਂ।
ਸਾਥੋਂ, ਪੱਠ ਛੋਟੀ ਜਿਹੀ ਲਿਆ ਸਾਥੋਂ, ਕੁੜੀ
ਇਹਨਾਂ ਤੋਂ ਲਿਆ ਸੀ।
ਹੂੰ।
ਵੇਰ ਗਈ ਉਹਦੀ, ਮੇਰੇ ਭਾਣਜੇ ਦੀ ਪੋਤਰੀ, ਉਹਦੀ ਉਹ ਪੱਠ ਲਿਆਉਣੀ ਹੀ ਲਿਆਉਣੀ ਆ ਉਹਦੀ।
ਹੂੰ। ਵੀ ਉਹ ਸਬਰ ਨਾਲ ਕੰਮ ਕਰੀ ਜਾਂਦੇ ਆ।
ਹਾਂ, ਤੇ ਹੁਣ ਵਾੜੀ ਵਲੀ ਐ ਚੁੱਪ ਕਰਕੇ, ਇੰਨੀ ਸੰਭਾਲ ਐ।
ਹਾਂ।
ਪਹਿਲਾਂ ਯਾਰ ਇਹਨਾਂ ਕੋਲੇ ਹੁੰਦੀਆਂ ਸੀ, ਪੰਜ ਛੇ ਰੱਖਦੇ ਸੀ ਇਹ,
ਹੂੰ ਹੂੰ
ਹੂੰ।
ਉਹ ਵਿੱਚੇ ਵਧੀ ਜਾਂਦੀਆਂ, ਗੱਡੀਆਂ ਦੇ ਪੱਠੇ ਖਾਈ ਜਾਂਦੀਆਂ, ਤਾੜੀਆਂ ਦੀਆਂ ਪਈਆਂ ਹੋਣੀਆਂ ਨਰੋਈਆਂ।
ਹੂੰ ਖੁੱਲਿਆ ਸੀ, ਰੱਸਿਆ ਨਹੀਂ ਪਿਆ ਸੀ।
ਹਾਂ।
ਹਾਂ,
ਇਹ ਮਗਰੋਂ ਅੱਕ ਜੇ ਗਏ, ਇੱਕ ਦੋ ਆਂ ਦਾ ਭੈਣ ਚੋ ਵਿੱਚੋਂ ਬੱਚੇ ਬੁੱਚੇ ਮਸਾਂ ਕੱਢੇ।
ਆਏ ਉਹਦੇ ਮਸਾ ਕੱਢੇ ਬੱਚੇ ਇੱਕ ਪੱਠ ਬੱਕਰੀ ਜੀ ਮੌਸਮ
ਹੂੰ। ਠੀਕ।
ਪੁੱਛ ਲਾ ਭਰਾਵਾ, ਡਾਕਟਰ ਸੱਦ ਲਏ, ਉਹ ਡਾਕਟਰ ਤੈਨੂੰ ਪਤਾ ਐਡੇ ਹੈ ਨਹੀਂ ਕੋਈ
ਭਰਾਵਾ। ਹੂੰ
ਨਹੀਂ, ਬੱਕਰੀਆਂ ਦਾ ਨਹੀਂ ਪਤਾ ਬਈ,
ਕੋਰਸ ਨਹੀਂ ਡਾਕਟਰ ਦਾ, ਐਵੇਂ ਮਰੀ
ਫਿਰ ਮੈਂ ਇਹਨੂੰ
ਸਹੀ
ਜਾਂਦੇ ਐ,
ਆਖਿਆ,
ਗੱਲ।
ਹੈ ਨੀ ਗਾ।
ਮੈਂ ਤਾਂ ਕੱਢਿਆ ਚੋਟੀਆਂ ਦਾ ਸ਼ੇਰ, ਮੈਂ ਕਿਹਾ
ਬੱਕਰੀਆਂ ਦਾ ਨਹੀਂ ਲੱਗਦਾ।
ਹਾਂ, ਉਹ ਯਾਰ ਬੱਚਾ ਕੱਢਣ ਦਾ ਨਹੀਂ ਪਤਾ ਭੈਣ ਚੋ ਐਡੀ ਹੁਣ ਬਾਂਹ ਜਾਂ ਬੱਕਰੀ ਕਿਵੇਂ ਕਿਹੜੇ ਲੋਟ ਚ ਚੱਲੂਗੀ ਯਾਰ।
ਯਾਰ ਆਹ ਗੱਲ ਹੈ। ਹੂੰ ਹੂੰ
ਜਦੋਂ ਹੁਣ ਕੱਢਿਆ ਵੀ ਧੱਕਾ ਸ਼ਾਹੀ ਨਾ ਤੇ ਬੱਕਰੀ ਨਹੀਂ ਵੱਜਦੀ।
ਹਾਂ,
ਹੂੰ।
ਮੈਂ ਇਹਨੂੰ ਸੱਦਿਆ ਫਿਰ, ਮੈਂ ਕਿਹਾ ਯਾਰ ਸ਼ੇਰ ਤੂੰ ਆ ਲੱਗਿਆ ਚੋਟੀਆਂ ਦਾ
ਹੈਂ, ਉਹ ਮੈਂ ਤਾਂ ਹੱਥ ਨੇ ਇਹ ਪਿਆ ਭਰਾ ਘੱਸਿਆ, ਪਤਾ ਨਹੀਂ ਮੈਨੂੰ ਕਿਹੜਾ ਆਂਦਾ ਯਾਰ ਤੂੰ ਚੱਲ ਪਤਾ ਨਹੀਂ।
ਹੂੰ।
ਮੈਂ ਲੱਗਿਆ ਸੀ ਤੈਨੂੰ।
ਹਾਂ, ਤੇ ਭਰਾ ਬਚਾ ਕੇ ਉਹ ਬਿਨਾਂ ਹੱਥ ਤੋਂ ਕੱਢਿਆ।
ਹੂੰ ਹੂੰ ਇਹ ਤੇਲ ਚ ਸੂਚ ਤੇਲ ਪਾ ਪਾ ਕੇ ਪਾ ਪਾ ਕੇ
ਠੀਕ ਆ।
ਹਾਂ, ਮੈਂ ਕਿਹਾ ਕਿਸੇ ਸਕੀਮ ਨਾਲ ਕੱਢੋ ਇਹਨੂੰ, ਵੀ ਨਿੱਕੀ ਪਾਈਪ ਲੈ ਲਓ, ਜਿਵੇਂ ਆਪਣਾ ਮੋਟਰਸਾਈਕਲ ਵਾਲੀ ਹੈ,
ਚੱਟਗਾ, ਫੇਰ ਮਸਾਂ ਕੱਢਿਆ ਉਹਦਾ।
ਠੀਕ ਆ।
ਉਹਨੂੰ ਬੱਕਰੀ ਨੂੰ ਤਾਂਹ ਚੱਕ ਲਓ, ਬੱਕਰੀ ਤੇ ਤੇਲ ਪਾਓ, ਤੇਲ ਪਾਓ, ਜਦੋਂ ਕੋਈ ਉਹਦਾ ਅੰਗ ਹੱਥ 'ਚ ਆ ਗਿਆ, ਉਹ ਬਾਈ ਮੱਲੋਂ ਮੱਲੀ ਨਿਕਲਿਆ।
ਹਾਂ। ਹੂੰ। ਹਾਂ। ਬਿਲਕੁਲ ਸਹੀ ਗੱਲ ਆ।
ਹਾਂ, ਤੇ ਐਵੇਂ ਯਾਰ ਉਹਦੇ ਖੁੱਡੇ ਵੱਢੀ ਜਾਣੇ।
ਹੂੰ ਹੂੰ ਹੂੰ।
ਉਹ ਵੇਖੋ ਲਿਆ ਭਾਟਣੀ ਵੀ ਲਿਆਂਦੀ ਸੀ।
ਹੁਣ ਯਾਰ ਮੈਨੂੰ 10 ਬੱਕਰੀਆਂ ਨਾਲ ਮੇਰੇ ਹੱਥੀਂ ਮਾਰਤੀਆਂ।
ਕੰਮ ਕਰ।